B T V ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਅੱਜ ਇੱਕ ਨਵੇਂ ਸੈਗਮੈਂਟ ਦੇ ਨਾਲ ਪੇਸ਼ ਹੋ ਰਹੇ ਹਾਂ। ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਆਓ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਨਾਲ ਲੈ ਲਈਏ, ਜੀ ਆਇਆਂ ਕਹੀਏ। ਪ੍ਰੋਫੈਸਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਤੇ ਮੇਰੇ ਵੱਲੋਂ ਵੀ B T V ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਹੋਰ ਜੀ, ਸਭ ਠੀਕ ਠਾਕ ਹੈ?
ਸਭ ਠੀਕ ਠਾਕ ਜੀ, ਵਧੀਆ। ਕੱਲ ਗੁਰਪੁਰਬ ਦਾ ਦਿਹਾੜਾ ਸੀ,
ਮਨਾਇਆ ਜਾ ਕੇ?
ਬਿਲਕੁਲ ਜੀ ਬਿਲਕੁਲ, ਮੱਥਾ ਟੇਕਿਆ ਤੇ ਆਸ਼ੀਰਵਾਦ ਲਿਆ ਬਈ ਪ੍ਰਮਾਤਮਾ ਸਾਨੂੰ ਗੁਰੂ ਸਾਹਿਬ ਦੀਆਂ ਕਿ ਇਹ ਕਹੀਆਂ ਹੋਈਆਂ ਗੱਲਾਂ ਤੇ ਚੱਲਣ ਦਾ ਬਲ ਬਖਸ਼ੇ।
ਠੀਕ ਹੈ ਜੀ। ਤੇ ਜਿਹੜਾ ਇਹ ਗੁਰਪੁਰਬ ਸੀਗਾ ਜੀ, ਇਹ ਆਪਣੇ ਤਕਰੀਬਨ ਐਡਮਿੰਟਨ ਦੇ ਹਰ ਗੁਰੂ ਘਰ ਦੇ ਵਿੱਚ ਬੜੇ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ ਤੇ ਇੱਕ ਵਿਸ਼ੇਸ਼ ਪ੍ਰੋਗਰਾਮ ਕੱਲ੍ਹ ਕਰਵਾਇਆ ਗਿਆ ਤੇ ਗੋ- ਗੋਬਿੰਦ ਸਾਗਰ ਗੁਰਮਤਿ ਸਕੂਲ, ਇਸ ਇਹਨਾਂ ਨੇ ਇੱਕ ਬੱਚਿਆਂ ਵੱਲੋਂ ਇੱਕ ਜਿਸ ਤਰ੍ਹਾਂ ਸੂਬੇ ਦੀ ਕਚਹਿਰੀ ਲੱਗੀ ਸੀਗੀ ਤੇ ਉਹਦੇ ਵਿੱਚ ਇੱਕ ਝਲਕੀ ਪੇਸ਼ ਕੀਤੀ ਗਈ ਜਿਹੜੀ ਬਹੁਤ ਹੀ ਸਰਾਹਨਾਯੋਗ ਸੀ ਛੋਟੇ ਬੱਚਿਆਂ ਵੱਲੋਂ, ਤੇ ਪ੍ਰੋਪਰ ਯਾਨੀ ਕਿ ਇੱਕ ਝਲਕੀ ਪੇਸ਼ ਕਰਕੇ ਦਿਖਾਇਆ ਗਿਆ ਤੇ ਵੀ ਸੂਬੇ ਨੇ ਕਿਸ ਤਰ੍ਹਾਂ ਸਵਾਲ ਕੀਤੇ ਤੇ ਪਿੱਛੋਂ ਆਵਾਜ਼ ਸੀਗੀ ਸਾਹਿਬਜ਼ਾਦਿਆਂ ਦੀ ਤੇ ਉਹਨਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਤੇ ਇੱਕ ਜਾਣੀ ਸ਼ਲਾਘਾਯੋਗ ਕਦਮ ਸੀਗਾ ਇਹ। ਇਹ ਪ੍ਰਬੰਧਕਾਂ ਪ੍ਰਬੰਧਕਾਂ ਦੇ ਪ੍ਰਸ਼ੰਸਾ ਦੇ ਪਾਤਰ ਨੇ। ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਜੋ ਇੱਕ ਸਾਹਮਣੇ ਛੋਟੇ ਛੋਟੇ ਸਕਿੱਟ ਦੇ ਰਾਹੀਂ ਆਉਣ ਤਾਂ ਬੱਚਿਆਂ ਦੇ ਉੱਤੇ ਚੰਗਾ ਪ੍ਰਭਾਵ ਪੈਂਦਾ ਹੈ।
ਨਹੀਂ ਬਿਲਕੁਲ ਜੀ, ਦੇਖੋ ਜੀ, ਜਿਹੜਾ ਕੰਮ ਅਸੀਂ ਹੱਥੀਂ ਕਰ ਲੈਂਦੇ ਨਾ, ਉਹ 'ਚ ਆਪਾਂ ਐਕਸਪਰਟ ਹੋ ਜਾਂਦੇ ਹਾਂ, ਜਿੱਦਾਂ ਸਿਆਣੇ ਕਹਿੰਦੇ ਹੀ ਆ।
ਹਾਂਜੀ,
ਇੱਦਾਂ ਹੀ ਆ ਵੀ ਜਦੋਂ ਉਹਨਾਂ ਨੇ ਇਸ ਚੀਜ਼ ਨੂੰ ਹੰਢਾਇਆ ਜਾਂ ਇਹਨੂੰ ਫਿਲਮਾਇਆ ਤੇ ਉਹਦੇ ਵਿੱਚ ਉਹ ਉਹਨਾਂ ਦੇ ਮਨ 'ਚ ਰਚ ਜੂਗਾ ਸਾਰੀ ਉਮਰ ਦੇ ਲਈ, ਤੇ ਉਹ ਉੱਥੋਂ ਸਿੱਖਣ ਗਈ, ਉਹ ਭੁੱਲੂਗਾ ਨਹੀਂ ਕਦੀ।
ਬਿਲਕੁਲ
ਇਹ ਬਹੁਤ ਵਧੀਆ ਤਰੀਕਾ ਹੁੰਦਾ, ਕੋਈ ਰੰਗਮੰਚ ਜਿਹੜਾ ਇਸੇ ਕੰਮਾਂ ਦਾ ਹੁੰਦਾ।
ਬਿਲਕੁਲ, ਹਾਂਜੀ। ਤੇ ਜੇ ਆਪਾਂ ਗੱਲ ਅੱਗੇ ਅੱਜ ਕਰੀਏ ਤੇ ਇਹਦੇ ਵਿੱਚ ਆਪਾਂ ਸ਼ੁਰੂਆਤ ਕਰਦੇ ਹਾਂ। ਠੋਕਰ ਵੀ ਬੰਦੇ ਨੂੰ ਇੱਕ ਸਬ ਇੱਕ ਸਬਕ ਸਿਖਾ ਜਾਂਦੀ ਹੈ, ਜੇ ਜ਼ਿੰਦਗੀ ਚੰਗੀ ਲੱਗੇ ਤਾਂ ਅਕਲ ਆ ਜਾਂਦੀ ਹੈ, ਤੇ ਜੇ ਪੈਰ ਤੇ ਲੱਗੇ ਤੇ ਤੁਰਨੇ ਜੇ ਤੇ ਜੇ ਪੈਰ ਤੇ ਲੱਗੇ ਤਾਂ ਤੁਰਨੇ ਦੀ ਜਾਂਚ ਆ ਹੀ ਜਾਂਦੀ ਹੈ।
ਬਿਲਕੁਲ ਜੀ।
ਤੇ ਆਪਾਂ ਗੱਲ ਕਰੀਏ ਅੱਜ ਆਪਣੇ ਸਿੱਖ ਜਿਹੜੀ ਆ ਸਾਡਾ ਜਿਹੜਾ ਇੱਕ ਹਿਸਟਰੀ ਆਫ the ਡੇ ਦੀ ਗੱਲ ਕਰੀਏ, ਜੋ ਅੱਜ ਸਾਡਾ ਇੱਕ ਇੱਕ ਤਾਂ ਜੇ ਆਪਾਂ ਹੁਣੀ ਰੀਸੈਂਟਲੀ ਤਕਰੀਬਨ ਕੁਝ ਦਹਾਕਿਆਂ ਪਿੱਛੇ ਦੀ ਗੱਲ ਕਰੀਏ, ਸਾਰੇ ਸਾਰਿਆਂ ਦੇ ਸਾਹਮਣੇ ਦੀਆਂ ਗੱਲਾਂ ਨੇ ਇਹ। ਆਪਣੇ ਉੱਨੀ ਸੌ ਨੜਿੰਨਵੇਂ ਦੇ ਵਿੱਚ ਅੱਜ ਦੇ ਦਿਨ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਨੂੰ ਫਾਂਸੀ ਦਿੱਤੀ ਗਈ ਸੀਗੀ। ਸਾਰੇ ਇਹ ਤੋਂ ਵਾਕਫ ਨੇ ਕਿਉਂ ਦਿੱਤੀ ਸੀ, ਤੇ ਬਟ ਉਹ ਅੱਜ ਦਾ ਦਿਨ ਸੀਗਾ ਉਹ। ਤੇ ਨਾਲ ਹੀ ਜੇ ਆਪਾਂ ਗੱਲ ਕਰੀਏ ਥੋੜ੍ਹੀ ਆਪਣੇ ਅਠਾਰਾਂ ਸੌ ਛਿਆਸੀ ਦੀ, ਉਦੋਂ ਬੱਦੋਵਾਲ ਦੇ ਨੇੜੇ ਬ੍ਰਿਟਿਸ਼ ਤੇ ਸਿੱਖ ਸਿੱਖਾਂ ਦੇ ਵਿੱਚ ਝੜਪ ਹੋਈ ਸੀਗੀ, ਜੰਗ ਹੋਈ ਸੀਗੀ। ਇਹ ਸਾਡਾ ਆਪਣਾ ਜਿਹੜਾ ਹਿਸਟਰੀ ਆਫ ਦਾ ਡੇ ਹੈਗਾ ਆ। ਜੇ ਆਪਾਂ Canada ਦੀ ਗੱਲ ਕਰੀਏ ਤੇ ਆਪਣਾ ਕੀ ਹੈਗਾ ਜੀ ਅੱਜ?
Canada ਦੇ ਵਿੱਚ ਜੀ ਹੈ ਜੀ ਉੱਨੀ ਸੌ ਛਿਆਹਠ ਦੇ ਵਿੱਚ ਨਾ ਜੀ ਇੱਕ ਪਹਿਲਾ ਨਿਊਜ਼ਪੇਪਰ ਇੱਕ ਜਿਹੜਾ ਆਰਕਟਿਕ ਹੈ ਨਾ ਜੀ ਆਪਣਾ, ਜਿੱਥੇ ਠੰਡੇ ਠੰਡ ਰਹਿੰਦੀ ਹੈ, ਉਹਦੇ ਵਿੱਚ ਪਹਿਲੀ ਵਾਰ ਹੋਇਆ ਸੀ, ਜਿਹੜਾ ਕਿ ਇੰਗਲਿਸ਼, ਇਨੂਟ ਤੇ ਇੱਕ ਹੋਰ ਭਾਸ਼ਾ ਹੈ ਜੀ ਕੁਚਿਨ, ਇਹਦੇ ਵਿੱਚ ਇਹ ਪਹਿਲੀ ਵਾਰ ਲਾਂਚ ਹੋਇਆ ਸੀ ਨਿਊਜ਼ਪੇਪਰ ਉੱਥੇ, ਜਿਹਦਾ ਨਾਂ ਸੀ ਦਾ ਡਰਮ।
ਹਾਂਜੀ। ਹਾਂਜੀ। ਯਾਨੀ ਕਿ ਆਪਣੀ ਪ੍ਰਿੰਟਿੰਗ
ਪ੍ਰਿੰਟਿੰਗ ਦੇ ਵਿੱਚ, ਹਾਂਜੀ ਹਾਂਜੀ, ਕਿਉਂਕਿ ਉਹ ਏਰੀਆ ਆਮ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਬਹੁਤ ਚਿਰਾਂ ਦੇ ਚੱਲਦੇ ਆ ਰਹੇ ਨੇ, ਪਰ ਉਹ ਜਿਹੜਾ ਇੱਕ ਆਰਟਿਕ ਦੇ ਵਿੱਚ ਪਹਿਲੀ ਵਾਰ ਇਹ ਲਾਂਚ ਹੋਇਆ ਸੀਗਾ।
ਪਹਿਲੀ ਵਾਰੀ ਹੈ ਜੀ। ਹਾਂਜੀ। ਠੀਕ ਠੀਕ ਤੇ ਬੜੀ ਵੱਡੀ ਇੱਕ ਜਾਗਰਤੀ ਹੈ, ਅਚੀਵਮੈਂਟ ਹੈ ਜੀ ਜੀ ਇਹ।
ਅਚੀਵਮੈਂਟ ਜਾਗਰ। ਹਾਂਜੀ ਹਾਂਜੀ।
ਤੇ ਜੇ ਆਪਾਂ ਅੱਗੇ ਗੱਲ ਕਰਦੇ ਹੈਗੇ ਆ, ਆਪਾਂ ਕੱਲ ਨਿਊਜ਼ ਵੀ ਕੀਤੀ ਸੀਗੀ ਵੀ ਜਿਹੜੀ ਆਪਣੀ ਨਾਰਥ ਸਸਕੈਚੁਅਨ ਰਿਵਰ ਦੇ ਵਿੱਚ ਇੱਕ forty three year old lady ਦੀ ਡੈੱਡ ਬੋਡੀ ਮਿਲੀ ਸੀ, ਉਹਦੇ ਬਾਰੇ ਕੁਝ ਹੋਰ ਅਪਡੇਟ ਆਈਆਂ ਨੇ।
ਹਾਂਜੀ, ਉਹਦੀ ਅਪਡੇਟ ਇਹ ਆਈ ਹੈ ਕਿ ਇੱਕ ਇਕੱਤੀ ਸਾਲਾ ਇੱਕ ਨੌਜਵਾਨ ਜਿਹੜਾ ਨਾ, ਉਹ ਉਹਨਾਂ ਨੇ ਚਾਰਜ ਕਰ ਲਿਆ ਸੈਕੰਡ ਡਿਗਰੀ ਮਰਡਰ ਕੇਸ ਵਿੱਚ, ਸੈਕੰਡ ਡਿਗਰੀ ਚਾਰਜ ਲਾਏ ਉੱਤੇ ਮਰਡਰ ਦੇ।
ਬੜੀ ਜਲਦੀ ਗ੍ਰਿਫਤਾਰ ਕੀਤਾ ਜੀ।
ਬਿਲਕੁਲ ਹੀ ਪੰਜਾਬ ਪੁਲਿਸ ਨਾਲੋਂ ਵੀ ਤੇਜ਼ ਨੇ, ਫੜ ਲਿਆ।
ਹਾਂਜੀ।
ਤੇ ਪਰ ਕਦੀ ਕਦੀ ਇੱਦਾਂ ਲੱਗਦਾ ਵੀ ਜਦੋਂ ਰਿਲੀਜ਼ ਹੀ ਉਦੋਂ ਕਰਦੇ ਜਿਹੜੇ ਫੜ ਲੈਂਦੇ ਨੇ, ਇੱਦਾਂ ਵੀ ਹੋ ਸਕਦਾ।
ਪੁਲਿਸ ਆ ਜੀ, ਮੰਨਣਾ ਹੀ ਪੈਣਾ।
ਪਰ ਚਲੋ ਫਿਰ ਵੀ ਆਪਾਂ ਇਹਨਾਂ ਨੂੰ ਮਤਲਬ ਪੁਲਿਸ ਨੂੰ ਆਪਾਂ ਕਹਿ ਵਧਾਈ ਦਿੰਦੇ ਹਾਂ ਵੀ ਚਲੋ ਉਹਨਾਂ ਨੇ ਬੜੀ ਜਲਦੀ ਹੀ ਜਿਹੜਾ ਸ਼ਖਸ ਆ ਜਿਹੜਾ ਇਹਦੇ ਪਿੱਛੇ ਸੀਗਾ ਉਹ ਫੜ ਲਿਆ।
ਠੀਕ।
ਤੇ ਉਹ ਹੁਣ ਸੈਕੰਡ ਡਿਗਰੀ ਮਰਡਰ ਕੇਸ ਲੱਗਿਆ ਉੱਤੇ, ਤੇ ਹੁਣ ਦੇਖਦੇ ਹਾਂ ਉਹਦੇ ਅੱਗੇ ਜਿਹੜੇ ਅੱਗੇ ਆਪਾਂ ਜਾਣੂ ਕਰਾਦੇ ਰਵਾਂਗੇ ਵੀ ਅੱਗੇ ਉਹਦੀ ਟਰਾਇਲ ਹੋਏਗਾ ਤੇ ਫਿਰ ਉਸ ਤੋਂ ਬਾਅਦ ਉੱਤੇ ਕੀ ਸਾਬਤ ਵੀ ਹੁੰਦੇ ਆ ਜਾਂ ਕੀ ਹੁੰਦੇ ਨਾ।
ਟਰਾਇਲ ਹੁੰਦਾ ਕੀ ਹੈ। ਹਾਂਜੀ।
ਤੇ ਬਟ ਐਕਸ਼ਨ ਜਿਹੜਾ ਬੜਾ ਤੇਜ਼ ਸੀਗਾ।
ਯਾ ਨਹੀਂ, ਚਲੋ ਚੰਗੀ ਖਬਰ ਹੈ ਜੀ, ਜਿਹੜਾ ਜੇ ਕਿਸੇ ਨੂੰ ਜਿਹਨੂੰ ਆਪਣੇ ਮੌਤ ਦੇ ਘਾਟ ਉਤਾਰਿਆ ਤੇ ਉਹਨੂੰ ਨਿਆਂ ਮਿਲਣਾ ਚਾਹੀਦਾ ਪਰਿਵਾਰ ਨੂੰ।
ਵਧੀਆ। ਦੇਖੋ ਜੀ, ਇੱਦਾਂ ਹੁੰਦਾ ਨਾ, ਪੁਲਿਸ ਦੀ ਜਿਹੜੀ ਮੁਸਤੈਦੀ ਨਾਲ ਇੱਕ ਫਾਇਦਾ ਪਤਾ ਕੀ ਹੋ ਜਾਂਦਾ, ਜਿਹੜੇ ਬੰਦੇ ਦੇਖੋ ਜਿਹੜੇ ਤਾਂ ਪੱਕੇ ਕ੍ਰਿਮੀਨਲ ਨੇ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜੇ ਹਲੇ ਇਸ ਸ਼ੁਰੂਆਤ ਜਾਂ ਉਹ ਉਹਨਾਂ ਨੂੰ ਡਰ ਹੁੰਦਾ ਵੀ ਆਪਾਂ ਇੱਥੇ ਫੜ ਹੋ ਜਾਣਾ।
ਹਾਂਜੀ।
ਤੁਸੀਂ ਦੇਖਿਆ ਹੋਣਾ Canada ਦੇ ਵਿੱਚ ਚਾਹੇ ਵੀਹ ਸਾਲਾਂ ਬਾਅਦ ਫੜ ਲੈਣ ਕੋਈ ਬੰਦਾ ਬਚ ਜਾਵੇ, ਕਈ ਬੰਦੇ ਮੈਂ ਦੇਖਿਆ ਇੱਦਾਂ ਦੇ ਡੀ ਐਨ ਏ ਟੈਸਟ ਉਹਨਾਂ ਦੇ ਵੀਹ ਵੀਹ ਪੱਚੀ ਪੱਚੀ ਸਾਲਾਂ ਬਾਅਦ ਵੀ ਫੜੇ ਗਏ।
ਹਾਂਜੀ।
ਮਤਲਬ ਜਿੱਦਾਂ ਲੋਕ ਆ, ਕਈ ਲੋਕ ਬਿਲਕੁਲ ਹੀ ਗਾਇਬ ਹੀ ਹੋ ਗਏ, ਦੁਨੀਆ ਤੋਂ ਟੁੱਟ ਜਾਂਦੇ ਨੇ, ਫਿਰ ਉਹਨੂੰ ਕਿੱਦਾਂ ਫੜ ਲੈਣ? ਪੁਲਿਸ ਵਾਲੇ ਹੈ ਤਾਂ, ਪੁਲਿਸ ਜਿਹੜੀ ਆ ਉਹ ਹੈ ਤਾਂ ਇੱਕ ਕਿਸਮ ਦੇ ਇਨਸਾਨ ਹੀ ਨੇ ਨਾ, ਉਹਨਾਂ ਦੇ ਇਕਵਿਪਮੈਂਟ ਜਿੰਨੇ ਵੀ ਐਡਵਾਂਸ ਹੋ ਜਾਣ, ਪਰ ਜਦੋਂ ਵੀ ਉਹ ਬੰਦਾ ਦੁਬਾਰਾ ਇਨਸਾਨ ਮੁੱਖ ਧਾਰਾ ਵਿੱਚ ਆਉਂਦਾ ਆ ਉਹਨੂੰ ਫੜ ਲੈਂਦੇ।
ਹਾਂਜੀ।
ਸੋ ਇੰਨਾ ਜ਼ਰੂਰ ਹੈਗਾ ਵੀ ਇਹ ਨਹੀਂ ਵੀ ਇੱਕ ਵਾਰ ਬੰਦਾ ਬਚ ਬਚ ਨਹੀਂ ਸਕਦਾ, ਕਦੀ ਨਾ ਕਦੀ ਦੇਰ ਅੰਧੇਰ ਫੜੂਗਾ ਹੀ ਫੜੂਗਾ।
ਹੂੰ
ਇਹ ਮੈਂ ਇਸ ਗੱਲ 'ਤੇ ਮੈਂ ਜਿਹੜੀ ਆਪਣੀ ਕੈਨੇਡੀਅਨ ਪੁਲਿਸ ਦੇ ਨਾ ਉਹਦੀ ਮੈਂ ਬੜੀ ਮਤਲਬ ਵਧੀਆ ਕਰ ਸਮਝਦਾ।
ਹੂੰ ਅਸਲ 'ਚ ਇਹ ਇੱਕਦਮ ਨਹੀਂ ਫੜਦੇ, ਇਹ ਉਹਨੂੰ ਪ੍ਰੋਪਰ ਉਹਦੀ ਪਹਿਲਾਂ ਇਨਵੈਸਟੀਗੇਸ਼ਨ ਕਰਦੇ ਆ। ਆਪਣੇ ਤਾਂ ਬੈਕ ਹੋਮ 'ਚ ਤਾਂ ਹੋਰ ਤਰੀਕਾ ਆ, ਉਹ ਤਾਂ ਕੁੱਟ ਕੇ ਬਣਾ ਲੈਂਦੇ ਆ।
<laughs> ਉਹ ਤਾਂ ਕਹਿੰਦੇ ਆ ਵੀ ਜਿੱਦਾਂ ਇੱਕ ਕਹਾਵਤ ਸੀ ਵੀ ਜੰਗਲ ਦੇ ਵਿੱਚ ਲੱਗ ਗਈ ਮਤਲਬ ਦੌੜੇ ਫਿਰੇ, ਇੱਕ ਮੱਝ ਦੌੜੀ ਫਿਰੇ।
ਹਾਂਜੀ।
ਕਹਿੰਦੇ ਕੀ ਹੋਇਆ? ਕਹਿੰਦੇ ਹੋਇਆ ਇਹ ਆ ਵੀ ਕਿਸੇ ਨਾ ਕਿਸੇ ਗੁਆਂਢੀਆਂ ਦੇ ਖੇਤਾਂ ਦੇ ਵਿੱਚ ਨਾ ਇੱਕ ਹਾਥੀ ਵੜ ਕੇ ਨਾ ਖਾ ਗਿਆ ਗੰਨੇ।
ਤੇ ਉਹ ਕਹਿੰਦੇ ਵੀ ਤੂੰ ਕਾਹਦੇ ਭੱਜੀ ਫਿਰਦੀ ਹੈ? ਕਹਿੰਦੀ ਵੀ ਇਹ ਤਾਂ ਤੂੰ ਤਾਂ ਮੱਝ ਆ। ਕਹਿੰਦਾ ਤਾਂ ਤੈਨੂੰ ਪਤਾ ਨਾ, ਜੇ ਅਗਰ ਮੈਨੂੰ ਪੁਲਿਸ ਵਾਲੇ ਫੜ ਕੇ ਲੈ ਗਏ, ਮੈਨੂੰ ਸਾਬਤ ਕਰਦਿਆਂ ਨੂੰ ਜ਼ਿੰਦਗੀ ਲੱਗ ਜਾਣੀ ਵੀ ਮੈਂ ਮੱਝ ਆ, ਮੈਂ ਹਾਥੀ ਨਹੀਂ ਹੈਗਾ।
ਹਾਂ, ਉਹਦੇ ਗੱਲ ਪਈ ਨਹੀਂ।
<laughs> ਸੋ ਥੋੜਾ ਉੱਥੇ ਦਾ ਫਰਕ ਵੱਖਰਾ, ਇੱਥੇ ਤਾਂ ਚਲੋ ਪੁਲਿਸ ਜਿਹੜੀ ਆ ਉਹ ਸਹੀ ਗੱਲ ਤੁਸੀਂ ਕਿਹਾ ਵੀ ਐ ਨਹੀਂ ਕਿਸੇ ਨੂੰ ਚੱਕ ਲੈਂਦੀ, ਪਹਿਲਾਂ ਪੂਰਾ ਪ੍ਰਗਟਾ ਕਰਦੀ ਹੈ, ਪੂਰਾ ਮਤਲਬ ਪ੍ਰੂਫ ਲੱਭਦੀ ਹੈ, ਫਿਰ ਉਹਨੂੰ।
ਇੱਕ ਚੀਜ਼ ਇੱਥੇ ਹੋਰ ਬਹੁਤ ਵਧੀਆ ਆ, ਜਿਹਨੇ ਕ੍ਰਾਈਮ ਕੀਤਾ ਉਹਨੂੰ ਹੀ ਫੜਦੇ ਆ, ਉਹਦੀ ਫੈਮਿਲੀ ਨੂੰ ਕੁਝ ਨਹੀਂ ਕਹਿੰਦੇ।
ਬਿਲ ਹਾਂ, ਉਹਦੀ ਫੈਮਿਲੀ ਨੂੰ ਕੁਛ ਨਹੀਂ। ਜਿੱਦਾਂ ਪਿੱਛੇ ਜੇ ਕਈ ਇੱਕ ਹੋਏ ਸੀ ਕੇਸ ਇੱਦਾਂ ਦੇ ਹੋਏ ਸੀਗੇ ਵੀ ਜਿਹਦੇ ਵਿੱਚ ਉਹ ਸਿਰਫ ਤੇ ਸਿਰਫ ਉਸ ਬੰਦੇ ਨੂੰ ਹੀ, ਉਹ ਈਵਨ ਉਹਦੀ ਵਾਈਫ ਨੂੰ, ਹਾਂ ਅਗਰ ਉਹ ਉਹਦੇ ਕ੍ਰਾਈਮ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਅਲੱਗ ਮੈਟਰ, ਬਟ ਜੇ ਉਹਨਾਂ ਨੇ ਉਹਦੇ ਵਿੱਚ ਕੁਛ ਨਹੀਂ ਕਿਹਾ ਤਾਂ ਨਹੀਂ।
ਉਹ ਫਿਰ ਅਲੱਗ ਮੈਟਰ ਹੋ ਗਿਆ,
ਇੰਡੀਆ ਵਿੱਚ ਤਾਂ ਜੇ ਬੰਦਾ ਕਹਿੰਦੇ ਬੰਦਾ ਹਾਜ਼ਰ ਕਰੋ ਜੀ,
ਉੱਥੇ ਪੁਸਤਕ ਚੱਕ ਲੈਂਦੇ ਆ।
ਹਾਂ ਉਹ ਕਹਿੰਦੇ ਪੁੱਛ ਤਾਛ, ਕਹਿੰਦੇ ਬੰਦਾ ਹਾਜ਼ਰ ਕਰੋ ਤਾਂ ਛੱਡ ਦਿੰਦੇ ਜੀ, ਤੇ ਉਹ ਇੱਦਾਂ ਨਹੀਂ ਹੈਗਾ।
ਹਾਂਜੀ, ਜਾਂ ਅੱਛਾ, ਉਹ ਛੱਡਣੇ ਕੀ ਜਿਹੜੇ ਹੋਰ ਨਹੀਂ ਲੱਭੇ ਤਾਂ ਉਹਨਾਂ ਦੇ ਗਲ ਪਾ ਦਿੰਦੇ ਆ ਫਿਰ।
ਕਹਿੰਦੇ ਜੀ ਉਹ ਤਾਂ ਫਿਰ ਜੋ ਵੀ ਗਲਤੀਆਂ ਜਿੰਨੀਆਂ ਵੀ ਪੁਰਾਣੀਆਂ ਹੁੰਦੀਆਂ ਆ। ਤੇ ਉਹ ਇੱਕ ਵਾਰੀ ਮੇਰੀ ਨਾਲ ਹੋਇਆ, ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ, ਮੇਰੀ ਉਹਨਾਂ ਨੇ ਐਫ ਆਈ ਆਰ ਨਹੀਂ ਲਿਖੀ। ਕਦ ਤੱਕ ਨਹੀਂ ਲਿਖੀ? ਜਦ ਤੱਕ ਪੁਲਿਸ ਚੋਰ ਨਹੀਂ ਕੋ ਫੜ ਲਿਆ ਗਿਆ। ਇੱਕ ਫੜਿਆ ਉਸ ਸਾਰੇ ਮੋਟਰਸਾਈਕਲ ਉਹਦੇ ਨਾਂ ਤੇ ਪਾ ਕੇ ਤੇ ਮੇਰੀ ਐਫ ਆਈ ਆਰ ਲਿਖਤੀ
ਮੈਂ ਤੁਹਾਨੂੰ ਇੱਕ ਪੁਰਾਣਾ ਵਾਕਿਆ ਦੱਸਦਾ। ਇਹ ਘਟਨਾ ਹੈਗੀ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਗੁਰਪੁਰਬ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਨਗਰ ਕੀਰਤਨ ਨਿਕਲਿਆ ਸੀਗਾ ਜੀ ਦਿੱਲੀ ਤੋਂ।
ਦਿੱਲੀ ਤੋਂ।
ਮੈਂ ਦਿੱਲੀ ਦੀ ਗੱਲ ਦੱਸਣ ਲੱਗਿਆ।
ਠੀਕ ਹੈ ਜੀ। ਹੂੰ ਹੂੰ
ਤੇ ਜਦੋਂ ਨਗਰ ਕੀਰਤਨ ਨਿਕਲਿਆ, ਜਿਸ ਤਰ੍ਹਾਂ ਹੁਣ ਨਗਰ ਕੀਰਤਨ ਵਿੱਚ ਟੈਂਪੂ ਟਰੱਕ ਹੁੰਦੇ ਆ ਤੇ ਉਹ ਹੌਲੀ ਹੌਲੀ ਚੱਲਦੇ ਆ, ਕੋਈ ਬੱਚਾ ਕਹਿੰਦਾ ਵੀ ਮੈਨੂੰ ਫੜਾ ਦਿਓ ਤੁਸੀਂ, ਉਹ ਛਕ ਲਓ, ਮੈਂ ਜਾਣਾ ਹੀ ਹੌਲੀ ਹੌਲੀ, ਮੈਂ ਤੁਰਿਆ ਰਹਿੰਦਾ।
ਹਾਂਜੀ ਹਾਂਜੀ
ਤੇ ਜਦੋਂ ਅੱਗੇ ਜਾ ਕੇ ਆਪਣਾ ਕੀ ਹੁੰਦਾ ਆ, ਸੀ ਆਰ ਪੀ ਦੇ ਜਵਾਨ ਖੜੇ ਹੁੰਦੇ ਆ, ਤੇ ਉਹ ਬੱਚਾ ਜਦੋਂ ਟਰੱਕ ਲੈ ਕੇ ਜਾ ਰਿਹਾ ਤਾਂ ਸੰਭਲਿਆ ਨਹੀਂ, ਉਹ ਤੋਂ ਮੋੜ ਦੇ ਉੱਤੇ ਹੌਲੀ ਹੋਣ ਦੀ ਬਜਾਏ ਟਰੱਕ ਉਹਨੇ ਤੇਜ਼ ਕਰ ਲਿਆ ਤਾਂ ਸੀ ਆਰ ਪੀ ਵਾਲੇ ਦੇ ਉੱਪਰ ਚੜ੍ਹ ਗਿਆ। ਚਲੋ ਸਾਡਾ ਇੱਕ ਉਹ ਮਿੱਤਰ ਸੀਗਾ, ਮੈਂ ਉਹਨਾਂ ਦਾ ਨਾਮ ਉਹਦਾ ਮੈਂਸ਼ਨ ਨਹੀਂ ਕਰਨਾ, ਉਹ ਜਾ ਕੇ ਨੱਠ ਕੇ ਉਹਨਾਂ ਨੂੰ ਬਚਾਉਣ ਲੱਗ ਪਿਆ, ਵਿੱਚੋਂ ਜਿੰਨੇ ਸੀ ਆਰ ਪੀ ਕੱਢ ਸਕਿਆ ਉਹਨੇ ਕੱਢੇ। ਬਟ ਕੀ ਹੁੰਦਾ ਆ, ਹਫੜਾ ਦਫੜੀ ਦੇ ਵਿੱਚ ਪੁਲਿਸ ਆ ਕੇ ਉਹਨੂੰ ਹੀ ਫੜ ਲੈਂਦੀ ਆ।
ਉਹਨੂੰ ਹੀ ਫੜ ਲੈਂਦੀ ਹੈ। ਤੇ ਉਹ ਕਹਿੰਦੇ ਉਹ ਮੌਕੇ ਤੇ ਉਹੀ ਲੱਭਿਆ, ਉਹਨੂੰ ਫੜ ਲਿਆ,
ਅਗਲੇ ਤੇਰਾਂ ਸਾਲ
ਉਹ ਸਾਬਤ ਹੀ ਕਰਦਾ ਰਿਹਾ ਹੁਣ।
ਪਹਿਲਾਂ ਤਾਂ ਉਹਨੇ ਕੋਸ਼ਿਸ਼ ਕੀਤੀ, ਪਰ ਜਦੋਂ ਕੁੱਟ ਪੈਣ ਲੱਗੀ ਨਾ, ਕਹਿੰਦੇ ਵੀ ਫਲਾਨਾ ਬੈਂਕ ਵੀ ਲੁੱਟਿਆ ਸੀਗਾ, ਕਹਿੰਦਾ ਹਾਂਜੀ ਲੁੱਟਿਆ ਸੀਗਾ ਜੀ, ਆ ਵਾਰਦਾਤ ਵੀ ਕੀਤੀ ਸੀ, ਕਹਿੰਦਾ ਦੋ ਕੁ ਮੰਨੇ ਸੀਗੇ, ਮੁੜ ਕੇ ਕਹਿੰਦਾ ਸੀ ਕਹਿੰਦਾ ਖਲੀਫੇ ਬਣ ਗਏ ਵੀ ਇਹ ਬਹੁਤ ਵੱਡੇ ਇਹ
ਅੱਛਾ ਜੀ। ਹੂੰ ਸੋ
ਕਲਾਕਾਰ ਆ, ਸਾਨੂੰ ਕਹਿੰਦੇ ਜਦੋਂ ਆਉਣ ਲੱਗ ਪਈ ਅਸੀਂ ਸਾਡੀ ਕੁੱਟ ਤੋਂ ਤਾਂ ਬਚੇ।
ਹਾਂ ਇਹ ਤਾਂ ਹੈ, ਇੰਡੀਆ ਦੇ ਵਿੱਚ ਤਾਂ ਇੱਦਾਂ ਜੀ ਕਿਸੇ ਉੱਥੇ
ਇਹ ਬਿਲਕੁਲ ਯਾਨੀ ਕਿ ਇੱਕ ਜਿਹੜੀ ਸਾਡੇ ਬਿਲਕੁਲ ਨੇੜੇ ਵਾਲਿਆਂ ਦੇ ਵਿੱਚੋਂ ਸਾਡੀ ਘਟਨਾ ਹੋਈ ਹੈ।
ਬਿਲਕੁਲ
ਇਸ ਕਰਕੇ ਚਲੋ ਇਹਨਾਂ ਇਹਨਾਂ ਮੁਲਕਾਂ ਦੇ ਵਿੱਚ ਇਹ ਗੱਲਾਂ ਤੋਂ ਬਚੇ ਹੋਏ।
ਇਹਨਾਂ ਮੁਲਕਾਂ 'ਚ ਇਹ ਇਹ ਬਚੇ ਹੋਏ ਆ ਜੀ ਆਪਾਂ।
ਤੇ ਜੇ ਆਪਾਂ ਗੱਲ ਕਰੀਏ ਕੈਨੇਡਾ ਦੀ, ਕੈਨੇਡਾ ਦੀ ਸਿਆਸਤ ਦੇ ਅੱਜ ਇੱਕ ਬਹੁਤ ਵੱਡਾ ਦਿਨ ਰਿਹਾ ਜੀ, ਭੁਚਾਲ ਆਇਆ।
ਕੈਨੇਡਾ 'ਚ ਤਾਂ ਭੁਚਾਲ ਆ ਗਿਆ ਜੀ, ਤੇ ਇਹ ਭੁਚਾਲ ਵੈਸੇ ਪਹਿਲਾਂ ਹੀ ਆ ਜਾਣਾ ਚਾਹੀਦਾ ਸੀ, ਬੜਾ ਲੇਟ ਆਇਆ ਭੁਚਾਲ, ਪਰ ਆ ਆ ਗਿਆ।
ਹਾਂਜੀ,
ਸੋ ਕਿਉਂਕਿ ਇਹ ਜੋ ਸੁਰ ਬਾਗੀ ਸੁਰਾਂ ਪਹਿਲਾਂ ਉੱਠੀਆਂ ਸੀ ਪ੍ਰਾਈਮ ਮਿਨਿਸਟਰ ਜੀ ਦੇ ਖਿਲਾਫ, ਤੇ ਹੁਣ ਉਹਨਾਂ ਨੂੰ ਫਿਰ ਉਹਨਾਂ ਬਾਗੀ ਸੁਰਾਂ ਦੇ ਅੱਗੇ ਝੁਕਦੇ ਹੋਏ ਆਪਣੀ ਪਾਰਟੀ ਲੀਡਰਸ਼ਿਪ ਤੋਂ ਅਸਤੀਫਾ ਉਹਨਾਂ ਨੇ ਦੇ ਦਿੱਤਾ।
ਤੇ ਹੁਣ ਅਗਲੇ ਫਿਰ ਆਪਣੀ ਨਵੀਂ ਲੀਡਰਸ਼ਿਪ ਦੀ ਚੋਣ ਹੋਊਗੀ ਹੈ।
ਹਾਂਜੀ ਹਾਂਜੀ ਉਹ ਉਹਨਾਂ ਨੇ ਇਹ ਵੀ ਨਾਲ ਕਿਹਾ ਵੀ ਮੈਂ ਪ੍ਰਾਈਮ ਮਿਨਿਸਟਰ ਉਨਾ ਚਿਰ ਰਹੂੰਗਾ ਜਿੰਨਾ ਚਿਰ ਕੋਈ ਨਵਾਂ ਲੀਡਰ ਨਹੀਂ ਬਣਦਾ। ਮਤਲਬ ਜਦੋਂ ਨਵਾਂ ਲੀਡਰ ਚੁਣ ਹੋ ਗਿਆ ਲਿਬਰਲ ਦਾ, ਲਿਬਰਲ ਪਾਰਟੀ ਆਪਣਾ ਚੁਣਦੀ ਆ, ਤੇ ਉਦੋਂ ਤੱਕ ਇਹ ਪ੍ਰਾਈਮ ਮਿਨਿਸਟਰ ਰਹਿਣਗੇ, ਤੇ ਜਦ ਤੱਕ ਇਹ ਲੀਡਰ ਨਹੀਂ ਹੁਣ ਹੈਗੇ, ਪ੍ਰਾਈਮ ਮਿਨਿਸਟਰ ਤਾਂ ਚਲੋ ਰਹਿਣਗੇ।
ਫਿਰ ਜਦੋਂ ਨਵਾਂ ਲੀਡਰ ਆ ਗਿਆ ਫਿਰ ਜਾਣੀ ਕਿ ਸਰਕਾਰ ਅੱਧੀ ਰਹਿ ਜੂਗੀ ਇਹ।
ਹੂੰ ਦੇਖੋ ਸਰਕਾਰ, ਹਾਂ ਸਰਕਾਰ ਇੱਦਾਂ ਹੀ, ਜੇ ਨਵਾਂ ਲੀਡਰ ਆ ਗਿਆ ਠੀਕ ਹੈ, ਉਹ ਕਿਉਂਕਿ ਸਾਰੀ ਪਾਰਟੀ ਉਹਨੂੰ ਸਪੋਰਟ ਕਰੂਗੀ ਤੇ ਸਰਕਾਰ ਇੱਦਾਂ ਹੀ ਰਹਿ ਜੂਗੀ, ਬਟ ਸਰਕਾਰ ਤਾਂ ਪਹਿਲੇ ਹੀ ਮਿਨੋਰਟੀ 'ਚ ਆ ਤੇ ਸਾਹਮਣੇ ਵਾਲੇ ਤਾਂ ਪਹਿਲਾਂ ਹੀ ਉਹ ਲਾ ਕੇ ਬੈਠੇ ਨੇ ਤੇਲ ਹੱਥਾਂ ਨੂੰ ਤੇਲ।
ਹੂੰ ਤੇ ਇਸ ਤਰ੍ਹਾਂ ਵੀ ਇੱਥੇ ਹੋ ਸਕਦਾ ਆ ਵੀ ਚਲੋ ਕਹਿਣ ਵੀ ਠੀਕ ਆ ਵੀ ਇਦਾਂ ਹੁਣ ਬਾਰੀ ਸਾਨੂੰ ਦੇ ਦਿੰਦੇ ਆ, ਸਪੋਰਟ ਸਾਨੂੰ ਕਰ ਦਿੰਦੇ ਆ, ਐਨਡੀਪੀ ਵਾਲਿਆਂ ਨੂੰ ਕਹਿ ਦੇਣ।
ਇਹ ਜੀ ਜੇ ਅਗਰ ਇੱਕ ਕਨੇ ਇੰਡੀਆ ਹੁੰਦਾ ਹੁਣ ਨੂੰ ਤਾਂ ਹੋ ਜਾਣਾ ਸੀ, ਹੁਣ ਨੂੰ ਤਾਂ ਹੁਣ ਨੂੰ ਤਾਂ ਰੌਲਾ ਪੈਣਾ ਨਹੀਂ ਸੀ।
ਰੌਲਾ ਪੈਣਾ ਨਹੀਂ ਸੀ ਇਹਨਾਂ।
ਹੁਣ ਉਹਨਾਂ ਨੇ ਕਹਿਣਾ ਵੀ ਕੋਈ ਗੱਲ ਨਹੀਂ, ਤੁਹਾਡੀਆਂ ਵੀਹ ਸੀਟਾਂ ਆ, ਤੁਸੀਂ ਆਪਣਾ ਪੀਐਮ ਬਣਾ ਲਓ, ਨਾਲੇ ਕਰ ਲਓ ਜੋ ਤੁਸੀਂ ਕਹਿੰਦੇ ਸੀ ਕਰਨਾ।
ਹਾਂ ਹਾਂ
ਤੇ ਇੰਡੀਆ ਹੁੰਦਾ ਹੁਣ ਨੂੰ ਤਾਂ ਬਣ ਜਾਣਾ ਸੀ, ਪਰ ਇੱਥੇ ਮੇਰੇ ਹਿਸਾਬ ਨਾਲ ਨਹੀਂ ਹੋਣਾ ਬਈ, ਇੱਥੇ ਇੱਦਾਂ ਨਹੀਂ ਹੈਗਾ, ਇੱਥੇ ਥੋੜ੍ਹਾ ਜਿਹਾ ਹੈਗਾ ਹਿਸਾਬ।
ਤੇ ਜਾਣੀ ਕਿ ਇਹਨਾਂ ਨੂੰ ਆਪਣੀ ਉਹਦੇ ਵਿੱਚੋਂ ਪ੍ਰੋਸੈਸ ਤੋਂ ਨਿਕਲਣਾ ਪਊਗਾ ਬਾਅਦ ਚੋਂ।
ਬਿਲਕੁਲ ਜੀ, ਉਹ ਤਾਂ ਪਹਿਲਾਂ ਹੀ ਉਹਨਾਂ ਨੇ ਆਪਣੇ ਕੰਜ਼ਰਵੇਟਿਵ ਜਿਹੜੇ ਆਪਣੇ ਉਹਨਾਂ ਦੇ ਲੀਡਰ ਨੇ ਪੀਅਰ ਪੋਲੀਵ ਤੇ ਆਪਣੇ ਜਗਮੀਤ ਵੈਂਸ, ਜਗਮੀਤ ਸਿੰਘ, ਇਹਨਾਂ ਨੇ ਪਹਿਲੇ ਹੀ ਕਹਿਤਾ ਵਾ ਵੀ ਅਸੀਂ ਨੋਨ ਕੌਨਫੀਡੈਂਸ ਮੋਸ਼ਨ ਲਿਆਵਾਂਗੇ, ਤੇ ਉਹ ਤਾਂ ਤਿਆਰ ਬੈਠੇ ਨੇ ਸਤਾਈ ਤੇ।
ਤੇ ਕੀ ਪਤਾ ਨਵਾਂ ਲੀਡਰ ਦੇਖ ਕੇ ਜਗਮੀਤ ਸਿੰਘ ਦਾ ਮਨ ਫਿਰ ਪਸੀਸ ਜਾਵੇ ਇੱਕ ਵਾਰੀ।
ਇਹ ਤਾਂ ਜੀ ਜਿਹੜੇ ਪੋਲੀਟੀਸ਼ੀਅਨ ਆ ਇਹਨਾਂ ਦਾ ਕੁਛ ਪਤਾ ਨਹੀਂ, ਸ਼ਾਇਦ ਦੁਨੀ ਕੈਨੇਡਾ ਵਾਸੀਆਂ ਦੇ ਭਲੇ ਦੇ ਲਈ ਇਹਨਾਂ ਦਾ ਮਨ ਪਸੀਜ ਸਕਦਾ।
ਹਾਂ, ਇੱਕ ਵਾਰੀ ਫੇਰ ਜਾਣੀ ਕਿ ਵੀ ਜਿਹੜੇ ਕੰਮ ਹੁਣ ਤੱਕ ਨਹੀਂ ਹੋਏ ਵੀ ਅੱਗੇ ਆਪਾਂ ਬਾਕੀ ਨਵੇਂ ਪ੍ਰਾਈਮ ਮਿਨਿਸਟਰ ਤੋਂ ਕਰਵਾ ਲੈਂਦੇ ਹਾਂ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂ ਕਰਵਾ, ਕਿਉਂਕਿ ਜਿਹੜਾ ਨਵਾਂ ਆਉਣਾ ਆ, ਜਿੱਦਾਂ ਚੰਨੀ ਸਾਹਿਬ ਆਏ ਸੀਗੇ ਉਹ ਤਿੰਨ ਕੁ ਮਹੀਨਿਆਂ ਲਈ, ਤੇ ਉਹਨਾਂ ਨੇ ਬਹੁਤ ਲੋਕਾਂ ਨੂੰ ਵੰਡਿਆ ਸੀ, ਮੈਂ ਇਹ ਵੀ ਕਰ ਦੇਣਾ ਤੇ ਉਹ ਵੀ ਕਰ ਦੇਣਾ ਤੇ ਆਹ ਵੀ ਕਰ ਦੇਣਾ।
ਹਾਂਜੀ ਹਾਂਜੀ ਜੀ ਬਾਕੀ ਦੇਖੋ ਜੀ, ਜਿਹੜੇ ਨਿਆਣੇ ਕਦੀ ਐ ਉੱਪਰ ਨੂੰ ਦੇਖਦੇ ਸੀਗੇ ਨਾ, ਉਹ ਜਹਾਜ਼ ਗਿਆ ਫੜਾ ਫੜ ਫੜ ਕੇ ਉਹਨੇ ਹੈਲੀਕਾਪਟਰ ਬਿਠਾ ਕੇ ਘੁਮਾਏ ਉਹ।
ਹਾਂ, ਪਰ ਇੱਕ ਗੱਲ ਹੈ, ਉਹ ਚੰਨੀ ਸਾਹਿਬ ਨੇ ਹਨੇਰੀਆਂ ਲਿਆਤੀਆਂ ਸੀ, ਸ਼ਾਇਦ ਦੇਖੋ ਸ਼ਾਇਦ ਇੱਥੇ ਵੀ ਆ ਸਕਦਾ, ਬਟ ਪਰ ਜੋ ਹਾਲ ਹੁਣ ਹਾਲ ਦੇ ਹਾਲਾਤ ਜਿਹੜੇ ਲੱਗ ਰਹੇ ਨੇ ਉਹਦੇ ਹਿਸਾਬ ਨਾਲ ਨਹੀਂ ਲੱਗਦਾ।
ਹਾਂਜੀ
ਉਸ ਹਿਸਾਬ ਨਾਲ ਤਾਂ ਇਹ ਲੀਡਰ ਤਾਂ ਭਾਵੇਂ ਚੁਣ ਲੈਣਗੇ ਪਰ ਸਰਕਾਰ ਨਹੀਂ ਚੱਲ ਸਕਦੀ, ਕਿਉਂਕਿ ਇਹ ਕੌਨਫੀਡੈਂਸ ਵੀ ਚਾਹੀਦਾ ਨਾ, ਮਿਨੋਰਟੀ ਹੈ ਜੇ।
ਹੂੰ
ਹਾਂ, ਜੇ ਮੈਜੋਰਟੀ ਹੁੰਦੀ ਇਹਨਾਂ ਦੀ ਗੌਰਮੈਂਟ ਫਿਰ ਕੋਈ ਚੱਕਰ
ਹੂੰ ਹੂੰ ਤੇ ਫਿਰ ਤਾਂ ਸੇਵਾ ਦੇਣਾ ਹੀ ਨਹੀਂ ਸੀਗਾ,
ਪਰ ਪਾ ਹਾਂ ਇਹ ਵੀ ਇੱਕ ਗੱਲ ਆ, ਪਰ ਅਸਤੀਫਾ ਤਾਂ ਪਰ ਅਸਤੀਫਾ ਤਾਂ ਮਿਨੋਰਟੀ ਤੇ ਮੈਜੋਰਟੀ ਦੇ ਚੱਕਰ ਜ਼ਿਆਦਾ ਕਰਕੇ ਨਹੀਂ, ਸਿਰਫ ਇਨ ਪਾਰਟੀ ਉਹਨਾਂ ਦੇ ਖਿਲਾਫ ਜ਼ਿਆਦਾ ਕਰਕੇ।
ਫਿਰ ਤਾਂ ਏਦਾਂ ਫਿਰ ਤਾਂ ਰੌਲਾ ਹੀ ਨਹੀਂ ਸੀ ਪੈਣਾ। ਫਿਰ ਫਿਰ ਪਾਰਟੀ ਜੇ ਆਪਣੀ ਹੁੰਦੀ ਮੇਰੀ ਪਕੜ ਹੋਣੀ ਸੀ ਨਾ।
ਹਾਂ, ਕਿਉਂਕਿ ਪਿੱਛੇ ਜੇ ਜਿੰਨੇ ਵੀ ਬਾਈ ਇਲੈਕਸ਼ਨ ਹੋਏ ਆ ਸਾਰਿਆਂ ਦੇ ਵਿੱਚ ਇਹਨਾਂ ਦੀ ਹਾਰ ਹੀ ਹੋਈ ਆ ਤਕਰੀਬਨ, ਤੇ ਉਹਦੇ ਕਰਕੇ ਹੋਰ ਮਿਨੋਰਟੀ 'ਚ ਆ ਗਏ ਤੇ ਉਹ ਫਰਕ ਪੈ ਗਿਆ।
ਹਾਂਜੀ ਬਿਲਕੁਲ। ਤੇ ਬਾਕੀ ਜੇ ਆਪਾਂ ਗੱਲ ਕਰੀਏ ਅੱਜ ਦਾ ਕਿੱਦਾਂ ਦਾ ਪ੍ਰਤੀਕਰਮ ਰਿਹਾ ਇਹਨਾਂ ਦੇ ਅਸਤੀਫੇ ਤੋਂ ਬਾਅਦ ਬਾਹਰ,
ਦੇਖੋ ਜੀ, ਹਰ ਬੰਦੇ ਦਾ ਆਪਣਾ ਆਪਣਾ ਆ, ਤੇ ਆਪਣੇ ਮੈਡਮ ਜਿਹੜੇ ਸਾਡੇ ਆਪਣੇ ਅਲਬਰਟਾ ਦੇ ਪ੍ਰੀਮੀਅਰ ਨੇ, ਉਹਨਾਂ ਨੇ ਵੀ ਕਿਹਾ ਵੀ ਇਹ ਜਿਹੜਾ ਬਹੁਤ ਲੇਟ ਡਿਸੀਜਨ ਜਾਂ ਗਲਤ ਡਿਸੀਜਨ ਹੈ, ਕਿਉਂਕਿ ਇਸ ਵੇਲੇ ਇੱਕ ਸਟਰੋਂਗ ਮੈਂਡੇਟ ਚਾਹੀਦਾ ਸੀ, ਕਿਉਂਕਿ ਉੱਧਰ ਟਰੰਪ ਸਾਹਿਬ ਨਾਲ ਵੀ ਮੱਥਾ ਮਾਰਨਾ ਪੈਣਾ ਨਾ ਹੁਣ। ਜਿਹੜੀ ਟਰੰਪ ਸਾਹਿਬ ਕਹਿੰਦੇ ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ, ਇਹ ਤਾਂ ਆਮ ਜਿਹੀ ਗੱਲ ਆ, ਇਹ ਤਾਂ ਮਤਲਬ ਮੈਂ ਇਹ ਪਹਿਲੇ ਹੀ ਕਹਿ ਤਾ ਸੀ ਵੀ ਕੋਈ ਚੱਕਰ ਨਹੀਂ।
ਉਹ ਕੀ ਕਹਿੰਦੇ ਨੇ ਟਰੰਪ ਸਾਹਿਬ
ਉਹਨਾਂ ਦਾ ਕਹਿਣ ਦਾ ਮਤਲਬ ਹਲੇ ਉਹਨਾਂ ਨੇ ਕਿਹਾ ਨਹੀਂ, ਸ਼ਾਇਦ ਕਹਿ ਦੇਣਗੇ ਇਸ ਐਪੀਸੋਡ ਟੈਲੀਕਾਸਟ ਹੋਣ ਤੋਂ ਪਹਿਲਾਂ।
ਵੀ ਟੈਨਸ਼ਨ ਨਾ ਲਓ, ਲੀਡਰ ਨਾ ਚੁਣੋ,
ਉਹ ਕਹੂਗਾ ਵੀ ਲੋੜ ਹੀ ਨਹੀਂ ਜੀ ਹੈਗੀ ਐਵੇਂ ਪ੍ਰਾਈਮ ਮਿਨਿਸਟਰ ਨਵਾਂ ਬਣਾਉਣ ਦੀ, ਤੇ ਜਾਂ ਪ੍ਰਾਈਮ ਮਿਨਿਸਟਰ ਚੱਲ ਵੀ ਗਿਆ ਕੋਈ ਗੱਲ ਨਹੀਂ, ਗਵਰਨਰ ਨਵਾਂ ਲਾ ਦੇਣੇ।
ਹੂੰ ਹੂੰ ਹਾਂ,
ਉਹਨਾਂ ਦਾ ਉਹਨਾਂ ਦੀ ਗੱਲ ਛੱਡ ਦਿਓ, ਉਹਨਾਂ ਦਾ ਔਖਾ, ਉਹ ਕੁਝ ਵੀ ਕਹਿ ਸਕਦੇ ਆ।
ਉਹ ਕੁਝ ਵੀ ਕਹਿ ਸਕਦੇ ਆ।
ਬਟ ਜਿਹੜੇ ਆਪਣੇ ਮੈਡਮ ਨੇ ਜ਼ਰੂਰ ਇਹ ਕਿਹਾ ਵੀ ਹੁਣ ਟਾਈਮ ਸੀਗਾ, ਕਿਉਂਕਿ ਜਿੱਦਾਂ ਪਹਿਲਾਂ ਨਾਫਟਾ ਹੁੰਦਾ ਸੀ ਜੀ, ਉਸ ਤੋਂ ਬਾਅਦ ਟਰੰਪ ਸਾਹਿਬ ਦੇ ਆਉਣ 'ਤੇ ਇੱਕ ਨਵਾਂ ਇੱਕ ਬਣਿਆ ਸੀਗਾ, ਉਹ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਮੇਰਾ ਖਿਆਲ ਦੁਬਾਰਾ ਰੀ ਰੀ ਰੈਗੋਸ਼ੀਏਟ ਨੈਗੋਸ਼ੀਏਟ ਹੋਣਾ ਵਾ, ਵੀ ਇਹਨਾਂ ਦਾ ਨਾਰਥ ਅਮਰੀਕਾ ਦਾ ਜਿਹੜਾ ਇੱਕ ਰੂਲ ਆ, ਜਿਹੜਾ ਇਹਨਾਂ ਦਾ ਐਗਰੀਮੈਂਟ ਆ, ਹੁਣ ਉਹਦੇ ਵਿੱਚ ਇੱਕ ਸਟਰੋਂਗ ਚਾਹੀਦਾ। ਚਲੋ ਜਦ ਤੱਕ ਕੋਈ ਸਟਰੋਂਗ ਮੈਂਡੇਟ ਆ ਜਾਊਗਾ, ਜਾਂ ਕਿਉਂਕਿ ਇਲੈਕਸ਼ਨ ਤਾਂ ਅਕਤੂਬਰ 'ਚ ਤਾਂ ਵੈਸੇ ਵੀ ਹੋਣੀ ਹੈ।
ਹਾਂਜੀ, ਬਾਕੀ ਇਹ ਤਾਂ ਇੱਕ ਹੁੰਦਾ ਹੀ ਆ ਵੀ ਅਸੀਂ ਜੇ ਨਹੀਂ ਗਏ ਤਾਂ ਲੈਣਾ ਵੀ ਅਸਤੀਫਾ, ਜੇ ਦੇ ਤਾਂ ਤਾਂ ਨੁਕਤਾਚੀਨੀ ਕਰਨੀ, ਇਹ ਤਾਂ ਇੱਕ ਚੱਲਦਾ ਹੀ ਹੈ ਪ੍ਰੋਸੈਸ।
ਹਾਂਜੀ ਹਾਂਜੀ, ਜੇ ਦੇ ਦਿੱਤਾ ਤਾਂ ਦਿੱਤਾ ਕਿਉਂ ਆ, ਤੇ ਨਹੀਂ ਦਿੱਤਾ ਤਾਂ ਦੇ ਕਿਉਂ ਨਹੀਂ ਰਹੇ ਨਾ।
ਹਾਂਜੀ।
ਸੋ ਦੇਖੋ ਇਹ ਤਾਂ ਹਮੇਸ਼ਾ ਹੀ ਇੱਦਾਂ ਆ। ਹੁਣ ਜੇ ਆਪਾਂ ਪੂਰੀ ਪੋਲਿਟਿਕਸ ਦੀ ਦੇਖੀਏ, ਹੁਣ Canada ਦੀ ਪੋਲਿਟਿਕਸ ਜਿਹੜੀ ਫੈਡਰਲ ਲੈਵਲ ਦੀ ਮੈਂ ਗੱਲ ਕਰਾਂ, ਫੈਡਰਲ ਲੈਵਲ ਤੇ ਕੀ ਕਹਿ ਰਿਹਾ ਆਪਣਾ ਕੰਜ਼ਰਵੇਟਿਵ, ਇਹ ਕਹਿ ਰਿਹਾ ਵੀ ਇਹ ਭਾਈ ਸਾਹਿਬ ਕੰਮ ਨਹੀਂ ਕਰ ਰਹੇ, ਆਪਣੇ ਲਿਬਰਲ ਵਾਲੇ ਕੰਮ ਨਹੀਂ ਕਰ ਰਹੇ, ਇਹ ਲੋਕਾਂ ਨੂੰ ਗਰੀਬ ਬਣਾ ਰਹੇ ਨੇ।
ਹੂੰ
ਤੇ ਜੇ ਆਪਾਂ ਛੋਟੇ ਲੈਵਲ ਦੇ ਅਲਬਰਟਾ ਤੇ ਆ ਜੀ, ਅਲਬਰਟਾ ਦੇ ਵਿੱਚ ਉਹੀ ਸੇਮ ਬਿਆਨ ਐਨਡੀਪੀ ਵਾਲੇ ਦੇ ਰਹੇ ਨੇ ਕੰਜ਼ਰਵੇਟਿਵ ਦੇ ਖਿਲਾਫ ਵੀ ਇਹ ਸਹੀ ਕੰਮ ਨਹੀਂ ਕਰ ਰਹੇ। ਹੁਣ ਇਹ ਨਹੀਂ ਸਮਝ ਲੱਗ ਰਿਹਾ ਵੀ ਜਾਂ ਤਾਂ ਫਿਰ ਫੈਡਰਲ ਵਾਲੇ ਸਹੀ ਕਰ ਰਹੇ ਨੇ ਜਾਂ ਇਹ ਨਹੀਂ ਸਹੀ ਕਰ ਰਹੇ। ਮਤਲਬ ਜੇ ਫੈਡਰਲ ਦੇ ਵਿੱਚ ਜਿਹੜਾ ਕੰਜ਼ਰਵੇਟਿਵ ਪਾਰਟੀ ਆ ਉਹ ਇੰਨੀ ਵਧੀਆ ਆ, ਲੋਕਾਂ ਬਾਰੇ ਸੋਚਦੀ ਆ, ਤਾਂ ਇਹ ਅਲਬਰਟਾ 'ਚ ਕਿਉਂ ਨਹੀਂ ਸੋਚਦੀ?
ਹੂੰ
ਅੱਜ ਇੱਕ ਨਵਾਂ ਵੀ ਡਾਟਾ ਆਇਆ ਵਾ ਵੀ ਅਲਬਰਟਾ ਦੇ ਵਿੱਚ ਸੱਤ ਪੁਆਇੰਟ ਪੰਜ ਪਰਸੈਂਟ ਜਿਹੜੀ ਆ ਅਨਇੰਪਲੋਇਮੈਂਟ ਰੇਟ ਹੋ ਗਿਆ, ਤੇ ਮਿਨਿਸਟਰ ਜਿਹੜੇ ਆਪਣੇ ਨੇ ਅਲਬਰਟਾ ਦੇ ਉਹ ਕਹਿ ਰਹੇ ਨੇ ਵੀ ਹਾਂ ਵੀ ਇੰਨਾ ਹੀ ਰਹੂਗਾ ਪੱਚੀ 'ਚ, ਪੱਚੀ 'ਚ ਸਾਡਾ ਇੰਨਾ ਹੀ ਰੱਖਣ ਦੀ ਆਸ ਆ।
ਹੂੰ
ਇਹ ਮੇਨ ਪ੍ਰੋਬਲਮ ਕਾਹਦੀ ਪਈ ਆ ਵੀ ਇਹ ਲੋਕਾਂ ਦੀ ਜਿਹੜੀ ਰਹਿਣ ਸਹਿਣ ਘਟਿਆ ਕਿਉਂ ਆ? ਕਿਉਂਕਿ ਤੁਸੀਂ ਦੇਖਿਆ ਹੋਣਾ ਵੀ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਆਪਣੇ ਅਲਬਰਟਾ ਦੇ ਵਿੱਚ ਮਿਨੀਮਮ ਪੇਮੈਂਟ ਨਹੀਂ ਵਧੀ ਤੇ ਵੇਜਸ ਵਧੀਆ ਨਹੀਂ।
ਹਾਂਜੀ
ਸੋ ਇਹ ਸਾਰੀਆਂ ਗੱਲਾਂ ਨਾ ਉੱਪਰ ਉੱਪਰ ਕੰਜ਼ਰਵੇਟਿਵ ਲਿਬਰਲ ਦੇ ਲਾ ਰਹੀ ਆ ਤੋਹਮਤਾਂ, ਇੱਥੇ ਉਹੀ ਕੰਜ਼ਰਵੇਟਿਵ ਚਾਹੇ ਹੈ ਤਾਂ ਛੋਟੀ ਉਹਨਾਂ ਦੀ ਉਹਨਾਂ ਦੀ ਹੀ ਸ਼ਾਖਾ ਆ, ਬ੍ਰਾਂਚ ਆ, ਉਹਨਾਂ ਦੇ ਤਾਂ ਐਨਡੀਪੀ ਵਾਲੇ ਲਾ ਰਹੇ ਨੇ।
ਹਾਂਜੀ।
ਹੁਣ ਇਹ ਮਤਲਬ ਜਿਹਦੀ ਸਰਕਾਰ 'ਚ ਹੋਣਾ ਆ, ਆਪੋਜੀਸ਼ਨ ਨੇ ਉਹਦੀ ਤੋਹਮਤ ਲਾਣਾ ਹੀ ਲਾਣਾ ਹੈ,
ਚਲ ਜੇ ਤੋਹਮਤ ਨਹੀਂ ਲਾਣਗੇ ਤਾਂ ਸਰਕਾਰਾਂ ਕੰਮ ਵੀ ਨਹੀਂ ਵਧੀਆ ਕਰਦੀਆਂ ਫਿਰ।
ਕੰਮ ਕਰਦੀਆਂ ਨਹੀਂ ਨਾ ਤੋਹਮਤ। ਐਕਚੁਅਲੀ ਆਪੋਜੀਸ਼ਨ ਆ, ਗਲਤ ਤੋਹਮਤਾਂ ਨਹੀਂ ਲਾਣੀਆਂ।
ਹੂੰ
ਜਿਹੜੇ ਬੰਦਾ ਆਪੋਜੀਸ਼ਨ 'ਚ ਹੁੰਦਾ ਨਾ ਤਾਂ ਬੰਦਾ ਕੁਝ ਹੋਰ ਹੁੰਦਾ। ਜਦੋਂ ਉਹਦੇ ਹੱਥ ਕਲਮ ਆ ਜਾਂਦੀ ਨਾ, ਜਿੱਦਾਂ ਕਹਿੰਦੇ ਰੱਬਾ ਤੈਨੂੰ ਕਲਮ, ਜੇ ਕਿਸੇ ਰੱਬਾ ਜੇ ਤੈਨੂੰ ਕਲਮ ਦਿੱਤੀ ਮਾੜੇ ਲੇਖ ਨਾ ਲਿਖ ਮਾਹੀਆ ਹੁੰਦਾ ਨਾ, ਤੇ ਰੱਬ ਨੇ ਕਿਸੇ ਨੂੰ ਕਲਮ ਦਿੱਤੀ ਹੈ, ਤੇ ਜਿੱਦਾਂ ਹੀ ਬੰਦਾ ਪਾਵਰ 'ਚ ਆਉਂਦਾ ਉਹ ਬਦਲ ਜਾਂਦਾ।
ਹੂੰ ਉਹ ਫਿਰ ਦੇਖੋ ਨਾ, ਹੁਣ ਕੇਜਰੀਵਾਲ ਸਾਹਿਬ ਜਦੋਂ ਪੰਜਾਬ 'ਚ ਕਹਿੰਦੇ ਰਹੇ ਨੇ ਵੀ ਅਸੀਂ ਤਾਂ ਜੀ ਇੰਨੇ ਕਰੋੜ ਉੱਧਰੋਂ ਚੱਕ ਲੈਣਾ, ਇੰਨੇ ਕਰੋੜ ਉੱਧਰੋਂ ਚੱਕ ਲੈਣਾ, ਤੇ ਉਹ ਕਿੱਥੋਂ ਗਿਆ ਉਹ ਪੈਸਾ?
ਹਾਂ, ਹਿਸਾਬ ਕਿਤਾਬ ਲਾਇਆ ਸੀ ਵੀ ਉਹ ਪੁੱਛਦੇ ਵੀ ਇੰਨੇ ਪੈਸੇ ਤੁਸੀਂ ਦੇਣੇ ਕਿੱਥੋਂ, ਵੀ ਇੱਧਰੋਂ ਆਉਣਾ, ਇੱਧਰੋਂ ਆਉਣਾ, ਇੱਧਰੋਂ ਆਉਣਾ, ਉਹ ਆਇਆ ਤਾਂ ਗਿਆ ਪਤਾ ਨਹੀਂ ਲੱਗਿਆ।
ਹਾਂਜੀ।
ਅਸਲ 'ਚ ਕਾਗਜ਼ਾਂ ਦੇਖੋ, ਕਾਗਜ਼ਾਂ 'ਚ ਬਹੁਤ ਕੁਝ ਹੁੰਦਾ, ਅਸਲ ਵਿੱਚ ਕੁਝ ਹੋਰ।
ਹੂੰ
ਹੁਣ ਆਪਾਂ ਸਿੱਖੀ ਜਾਈਏ ਵੀ ਆਹ ਇੱਦਾਂ ਲੜਨਾ ਆ, ਬੈਠ ਕੇ ਇੱਦਾਂ ਤਲਵਾਰ ਚਲਾਉਣੀ ਆ, ਜਦੋਂ ਮੋਹਰ ਵਾਲਾ ਤਲਵਾਰ ਚਲਾਊਗਾ ਤਾਂ ਪਤਾ ਲੱਗਣਾ।
ਪਤਾ ਉਦੋਂ ਲੱਗਣਾ ਵੀ ਕਿਹੜਾ ਸੂਰਮਾ ਮੂਹਰੇ ਵੀ ਸੂਰਮਾ ਮੂਹਰੇ ਵੀ ਹੈਗਾ ਕੋਈ।
ਹਾਂ, ਖਾਲੀ ਖਾਲੀ ਤਲਵਾਰਾਂ ਘੁਮਾਉਣਾ ਕੁਝ ਨਹੀਂ ਹੋਣਾ।
ਹਾਂਜੀ। ਤੇ ਜੇ ਆਪਾਂ ਗੱਲ ਕਰੀਏ, ਆਪਾਂ ਜਿਸ ਤਰ੍ਹਾਂ ਦੱਸਿਆ ਸੀਗਾ ਕੱਲ ਸਾਡੇ ਨਾਹਿਦ ਨੈਂਸ਼ੀ ਸਾਹਿਬ ਜੀ ਨੇ ਆਪਣੇ ਅਨਾਉਂਸ ਕਰ ਦਿੱਤਾ ਸੀਗਾ ਐਡਮਿੰਟਨ ਤੋਂ ਹੀ ਆਪਣਾ ਉਹਨਾਂ ਨੇ ਅੱਗੇ ਇਲੈਕਸ਼ਨ ਲੜਨੀ ਆ, ਤੇ ਅੱਗੇ ਕੀ ਅਪਡੇਟ ਹੈਗੀ ਉਹਨਾਂ ਬਾਰੇ ਹੋਰ?
ਹਾਂਜੀ ਹਾਂਜੀ, ਬਿਲਕੁਲ ਜੀ, ਉਹੀ ਹੈ ਜੀ। ਉਹਨਾਂ ਨੇ ਇਹੀ ਕਿਹਾ ਵੀ ਮੈਂ ਹੁਣ ਨੋਮੀਨੇਸ਼ਨ ਲਈ ਉਹਨਾਂ ਨੇ ਡਿਮਾਂਡ ਕੀਤੀ ਹੈ ਵੀ ਨੋਮੀਨੇਸ਼ਨ ਮਿਲੇ, ਕੋਈ ਜਿੱਦਾਂ ਇੰਡੀਆ ਤਾਂ ਨਹੀਂ ਆ।
ਬਈ ਜਿਹਦੇ ਵਿੱਚ ਜੋ ਕਿਸੇ ਨੇ ਕਹਿ ਤਾ ਉਹ ਸਹੀ ਆ, ਤੇ ਇਸ ਕਰਕੇ ਉਹਨਾਂ ਨੇ ਆਪਣਾ ਇਹ ਕਿਹਾ ਵਾ ਵੀ ਮੈਂ ਇੱਥੋਂ ਲੜੂੰਗਾ, ਬਟ ਉਹਦਾ ਦਿਲ ਜਿਹੜਾ ਹਲੇ ਵੀ ਉਹਨਾਂ ਦਾ ਕੈਲਗਰੀ 'ਚ।
ਤੇ ਜਾਣੀ ਕਿ ਜਿਹੜੀ ਅਗਲੀਆਂ ਇਲੈਕਸ਼ਨ ਜਦੋਂ ਆਉਣਗੀਆਂ ਤੇ ਉਹ ਵਾਪਸ ਉੱਥੇ ਜਾਣਗੇ ਫਿਰ?
ਦੇਖੋ ਜੀ, ਇਹ ਨਹੀਂ ਕਹਿ ਸਕਦੇ, ਜੇ ਇੱਥੋਂ ਉਹਨਾਂ ਨੂੰ ਵਧੀਆ ਹੁੰਗਾਰਾ ਮਿਲਿਆ ਤੇ ਇੱਥੇ ਦੇ ਲੋਕਾਂ ਨੇ ਉਹਨਾਂ ਦੇ ਹੱਕ 'ਚ ਫਤਵਾ ਦਿੱਤਾ ਤਾਂ ਜਾਣਾ ਤਾਂ ਨਹੀਂ ਚਾਹੀਦਾ, ਬਟ ਜਿੱਦਾਂ ਉਹਨਾਂ ਦਾ, ਪਰ ਉਹਨਾਂ ਨੇ ਇਹ ਵੀ ਕਿਹਾ ਵਾ ਵੀ ਮੈਂ ਆਪਣਾ ਟਾਈਮ ਜਿਹੜਾ ਨਾ ਉਹ ਕੈਲਗਰੀ ਤੇ ਐਡਮਿੰਟਨ ਵਿੱਚ ਡਿਵਾਈਡ ਕਰੂੰ, ਕਿਉਂਕਿ ਕੈਲ ਬੈਲੈਂਸ ਬਣਾ ਕੇ ਰੱਖੂੰਗਾ ਬਈ ਇੱਥੇ ਵੀ ਆ ਜਾਊਂਗਾ ਤੇ ਉੱਥੇ ਵੀ ਚੱਲ ਜਾਊਂਗਾ, ਵੀ ਇੱਦਾਂ ਨਹੀਂ ਹੋਊਗਾ ਵੀ ਇੱਕ ਪਾਸਾ ਹੀ ਰਹਿ ਲੂੰਗਾ ਨਾ।
ਬੈਲੈਂਸ ਬਣਾ ਕੇ ਰੱਖਣਗੇ। ਹੂੰ ਹੂੰ ਵੈਸੇ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਜਿਹੜੀ ਪਿੱਛੇ ਆਪਣੇ ਲੈਥਬ੍ਰਿਜ ਇਲੈਕਸ਼ਨ ਹੋਈ ਆ, ਉਹ ਜਿੱਤੇ ਨੇ ਉਹ।
ਬਿਲਕੁਲ ਹਾਂ, ਉਹ ਬੜੇ ਕੌਨਫੀਡੈਂਸ ਨੇ, ਕਿਉਂਕਿ ਲੈਥਬ੍ਰਿਜ ਜਿਹੜੇ ਬਾਈ ਬਾਈ ਇਲੈਕਸ਼ਨ ਹੁਣੇ ਹੋਈ ਆ ਉਹਦੇ ਵਿੱਚ ਉਹਨਾਂ ਨੇ ਜਿੱਤ ਹਾਸਲ ਕੀਤੀ ਆ।
ਹਾਂਜੀ,
ਸੋ ਉਹਨਾਂ ਦੀ ਜਿਹੜੀ ਆ ਲੀਡਰਸ਼ਿਪ ਤਾਂ ਜਿਹੜੀ ਆ ਕੀ ਉਹਨੂੰ ਕਹਿੰਦੇ ਆ ਇੱਕ ਕਿਸਮ ਦੇ ਨਾਲ ਪ੍ਰੂਵ ਹੋ ਗਈ ਆ ਵੀ ਹਾਂ ਵੀ ਸਹੀ ਆ।
ਜਾਂ ਲੋਕਾਂ ਨੇ ਜਾਣੀ ਕਿ ਉਹਨਾਂ 'ਚ ਯਕੀਨ ਪ੍ਰਗਟ ਕੀਤਾ ਹੈ।
ਹਾਂ, ਫਤਵਾ ਜਿਹਨੂੰ ਕਹਿੰਦੇ ਜਾਰੀ ਕੀਤਾ ਨਾ ਜੀ, ਉਹ ਆਪਾਂ ਕਹਿੰਦੇ ਫਤਵਾ ਹੀ ਕਹਿੰਦੇ ਆਪਾਂ ਪੰਜਾਬੀ 'ਚ, ਹਾਂਜੀ ਉਹ ਕੀਤਾ ਤੇ ਠੀਕ ਆ, ਅੱਛੇ ਰਹਿਣਗੇ।
ਹਾਂਜੀ,
ਦੇਖੋ ਉਹਨਾਂ ਨੇ ਕੈਲਗਰੀ 'ਚ ਰਹੇ ਆ, ਦਹਾਕੇ ਤੱਕ ਰਹੇ ਨੇ, ਤੇ ਉੱਥੇ ਉਹਨਾਂ ਨੇ ਚੰਗੀ ਪ੍ਰੋਗਰੈਸ ਕੀਤੀ ਸੀ ਤੇ
ਜਾਂ ਲੋਕਾਂ ਦੇ ਵਧੀਆ ਜਾਣੀ ਕਿ ਉਹ ਪ੍ਰੀਮੀਅਰ ਰਹੇ ਨੇ ਉੱਥੇ, ਉਹ ਸੌਰੀ ਆਪਣੇ ਮੇਅਰ ਰਹੇ ਨੇ।
ਮੇਅਰ, ਤੇ ਉਹਨਾਂ ਨੇ ਕੋਈ ਹਾਰੇ ਨਹੀਂ ਹੈਗੇ, ਆਪਣੀ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਇਹ ਛੱਡੀ ਸੀ, ਜਾਂ ਉਹਨਾਂ ਨੂੰ ਉਸ ਵੇਲੇ ਇੱਛਾ ਕਰ ਲਈ ਹੋਣੀ ਵੀ ਮੈਂ ਹੁਣ ਥੋੜ੍ਹੇ ਵੱਡੇ ਲੈਵਲ 'ਤੇ ਜਾਵਾਂ ਨਾ, ਜ਼ਿਆਦਾਤਰ ਇਸ ਕਰਕੇ ਹੀ ਹੁੰਦਾ।
ਹਾਂਜੀ ਹਾਂਜੀ
ਫਿਰ ਵੀ ਠੀਕ ਆ, ਦੇਖਦੇ ਹਾਂ ਹੁਣ ਕੀ ਹੁੰਦਾ। ਫੈਡਰਲ ਲੈਵਲ 'ਤੇ ਵੀ ਜ਼ੋਰੋ ਸ਼ੋਰ ਚੱਲ ਰਹੀ ਹੈ ਤੇ ਸਾਡੇ ਅਲਬਰਟਾ ਲੈਵਲ 'ਤੇ ਵੀ ਚੱਲ ਰਹੀ ਹੈ, ਤੇ ਅਗਲੇ ਸਾਲ ਸਾਡੇ ਲੋਕਲ ਵੀ ਚੱਲ ਜਾਣੀ ਹੈ।
ਹਾਂਜੀ
ਪੋਲੀਟਿਕਸ ਦੇ ਵਿੱਚ ਹੀ ਰਹਿਣਾ ਜੀ ਹੁਣ ਆਪਾਂ।
ਠੀਕ ਹੈ ਜੀ।
ਹੂੰ
ਯਾਨੀ ਤੁਹਾਡਾ ਹੁਣ ਜਿਹੜਾ ਹੱਥ ਹੈਗਾ ਆ, ਪੰਜੋਂ ਉਂਗਲੀਆਂ ਘੇ 'ਚ ਰਹਿਣੀ ਹੈ ਤੇ ਸਿਰ ਕੜਾਹੀ 'ਚ ਰਹਿਣਾ ਹੈ,
ਹਾਂਜੀ ਹਾਂ, ਸਿਰ ਕੜਾਹੀ 'ਚ ਰਹਿਣਾ ਆ। ਤੇ ਦੇਖੋ ਪੋਲੀਟਿਕਸ ਦੀ ਜੇ ਗੱਲ ਕਰੀਏ ਤੇ ਤੁਸੀਂ ਪੰਜਾਬ ਦੀ ਜੇ ਆਪਾਂ ਗੱਲ ਨਾ ਕਰੀਏ ਤਾਂ ਬੜੀ ਬਣਦੀ ਨਹੀਂ।
ਗੱਲ ਬਣਦੀ ਨਹੀਂ।
ਤੇ ਉੱਥੇ ਕਹਿੰਦੇ ਤੁਸੀਂ ਤੁਹਾਡੇ ਤੋਂ ਮੈਂ ਜਾਣਨਾ ਚਾਹੁੰਦਾ ਵੀ ਕਹਿੰਦੇ ਸੁਖਬੀਰ ਸਿੰਘ ਬਾਦਲ ਜੀ ਥੋੜ੍ਹਾ ਜਿਹਾ ਯੂ ਟਰਨ ਲਿਆ ਉਹਨਾਂ ਨੇ।
ਨਹੀਂ, ਥੋੜਾ ਨਹੀਂ, ਪੂਰਾ ਹੀ ਲੈ ਗਿਆ ਜੀ ਉਹ। ਦੇਖੋ ਜਿਹੜੀ ਇਹ ਜਿਹੜੀ ਗੱਲ ਹੈਗੀ ਆ ਨਾ, ਜਿਹੜੀ ਅਕਾਲੀ ਦਲ ਦੇ ਮਾਲਕ ਕੌਣ ਆ? ਅਕਾਲੀ ਦਲ ਦਾ ਮਾਲਕ ਹੈਗੀ ਆ ਕੌਮ, ਅਕਾਲ ਤਖਤ ਸਾਹਿਬ।
ਹਾਂਜੀ ਹਾਂਜੀ
ਤੇ ਇਹਨਾਂ ਨੂੰ ਤਾਂ ਇੱਕ ਦਿੱਤਾ ਗਿਆ ਸੀਗਾ ਵੀ ਤੁਸੀਂ ਇਹ ਕਰ ਲਓ ਹੁਣ, ਬਟ ਇਹ ਹੁਣ ਇਹ ਆਪਣਾ ਆਪਣੇ ਬਣਾ ਕੇ ਬਹਿ ਕੇ ਸਾਂਭ ਕੇ ਵੀ ਸਾਡਾ ਹੀ ਆ ਇਹ। ਪ੍ਰੋਬਲਮ ਇਹ ਕ੍ਰੀਏਟ ਹੋ ਰਹੀ ਆ। ਹੁਣ ਜੇ ਅਸੀਂ ਅਸੀਂ ਦੇਖੋ ਨਾ ਤਾਂ ਅਸੀਂ ਅਕਾਲ ਤਖਤ ਸਾਹਿਬ ਨੂੰ ਕੋਈ ਸਲਾਹ ਦੇ ਸਕਦੇ ਹਾਂ, ਕਿਉਂਕਿ ਅਸੀਂ ਜੋ ਉਹਨਾਂ ਨੇ ਕਰਤਾ ਸੀ ਉਹ ਤੇ ਗੱਲ ਕਰ ਸਕਦੇ ਹਾਂ ਬਸ।
ਨਹੀਂ ਹਾਂ
ਲੇਕਿਨ ਜੇ ਆਪਾਂ ਗੱਲ ਕਰੀਏ, ਜਦੋਂ ਦੋ ਦਸੰਬਰ ਤੋਂ ਬਾਅਦ ਆਪਣੇ ਕਿਸੇ ਚੈਨਲ ਨਾਲ ਗੱਲਬਾਤ ਕਰਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਨੂੰ ਜਦੋਂ ਪੁੱਛਿਆ ਗਿਆ, ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਇਹ ਗੱਲ ਕਹੀ ਸੀਗੀ ਵੀ ਇਹ ਉਹ ਲੋਕ ਨੇ ਜਿਹੜੇ ਸੁਧਰ ਨਹੀਂ ਸਕਦੇ, ਇਹਨਾਂ ਨੇ ਮੰਨਿਆ ਵੀ ਇਹ ਗਲਤੀਆਂ ਗਲਤੀਆਂ ਨਹੀਂ ਗੁਨਾਹ ਕੀਤੇ ਆ, ਤੇ ਇਹਨਾਂ ਨੂੰ ਪਹਿਲਾਂ ਪੰਥ ਵਿੱਚੋਂ ਛੇਕਿਆ ਜਾਣਾ ਚਾਹੀਦਾ ਆ।
ਹੂੰ ਉਹ ਤਾਂ ਠੀਕ ਆ।
ਉਹਨਾਂ ਨੇ ਬੜੇ ਸਖਤ ਲਫ਼ਜ਼ਾਂ 'ਚ ਕਿਹਾ ਸੀਗਾ, ਕਹਿੰਦੇ ਗੱਲ ਤਾਂ ਇਹ ਜਾ ਕੇ ਮੁੱਕਣੀ ਆ ਵੀ ਜੇ ਛੇਕੂਗੇ, ਹਾਂ ਕਹਿੰਦੇ ਕੱਲ੍ਹ ਨੂੰ ਆ ਕੇ ਮਾਫੀ ਮੰਗਣਾ ਬਾਅਦ ਦੀਆਂ ਗੱਲਾਂ ਕਹਿੰਦੇ ਉਹ, ਬਟ ਕਹਿੰਦੇ ਇਹਨਾਂ ਨੂੰ ਉਹਦਾ ਯਾਨੀ ਕਿ ਖਮਿਆਜਾ ਭੁਗਤਣਾ ਚਾਹੀਦਾ ਆ।
ਹੂੰ ਆਦੀ ਗੱਲ
ਤੇ ਇਹਨਾਂ ਨੂੰ ਉਹੀ ਗੱਲ ਆ ਗਈ, ਜੇ ਉਦਣ ਕੋਈ ਐਸਾ ਕੀਤਾ ਹੁੰਦਾ ਤੇ ਅੱਜ ਇਹ ਮੁੜ ਕੇ ਯੂ ਟਰਨ ਲੈਣ ਜੋਗੇ ਨਹੀਂ ਸੀ ਰਹਿਣੇ।
ਨਹੀਂ, ਉਹ ਤਾਂ ਕਹਿੰਦੇ ਆ, ਮੈਂ ਦੇਖਿਆ ਉਹਨਾਂ ਟਵਿੱਟਰ ਤੇ ਵੀ ਪਾਇਆ ਵੀ ਅਸੀਂ ਖਤਮ ਨਹੀਂ ਹੋਏ, ਉਹ ਕਹਿੰਦੇ ਅਸੀਂ ਤਾਂ ਰੈਸਟ ਕਰ ਰਹੇ ਸੀ।
ਹਾਂਜੀ ਹਾਂਜੀ, ਆਪਣੇ ਸਲਿੱਪ ਮੋਡ ਤੇ ਸੀਗੇ ਜੀ।
ਕਹਿੰਦੇ ਵੀ ਸਾਡੀ ਤਿੰਨ ਸੀਟਾਂ ਆਈਆਂ ਸੀ ਵੀ ਉਹ ਆਪਾਂ ਮਤਲਬ ਸਾਨੂੰ ਕਿਸੇ ਨੇ ਹਰਾਇਆ ਨਹੀਂ, ਵੀ ਆਪਾਂ ਰੈਸਟ ਕਰ ਰਹੇ ਸੀ।
ਹਾਂਜੀ
ਇਹਨਾਂ ਦਾ ਜਿਹੜਾ ਇਹ ਬਿਆਨ ਹੈ ਬੜਾ ਮਤਲਬ ਸਮਝ ਤੋਂ ਪਰੇ ਨਹੀਂ ਆ। ਜੇ ਤੁਹਾਡੇ ਕੋਈ ਆਇਆ ਤਾਂ ਮੈਨੂੰ ਜ਼ਰੂਰ ਐਕਸਪਲੇਨ ਕਰੋ।
ਦੇਖੋ ਵੈਸੇ ਜੇ ਇਹ ਚਾਹੁੰਦੇ ਵੀ ਚਲੋ ਠੀਕ ਆ, ਦੋ ਦਸੰਬਰ ਨੂੰ ਜਿੰਨਾ ਫੈਸਲਾ ਹੋਇਆ ਸੀਗਾ ਵੀ ਉਹਨੂੰ ਸਮਰਪਿਤ ਹੋ ਕੇ ਇਹ ਸਾਰਾ ਕੁਝ ਇੱਕ ਵਾਰ ਉਹਦੇ ਅਨੁਸਾਰ ਕਰ ਲੈਂਦੇ, ਤਾਂ ਹੋ ਸਕਦਾ ਮੁੜ ਕੇ ਕਿਤੇ ਫੇਰ ਆ ਸਕਦੇ ਸੀਗੇ। ਪਰ ਜਿਸ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੇ ਆ ਇਹ, ਤੇ ਮੇਰੇ ਖਿਆਲ ਨਾਲ ਵੀ ਜਿਸ ਤਰ੍ਹਾਂ ਹਿਸਟਰੀ ਪਿੱਛੇ ਆ ਵੀ ਇੱਕ ਚੱਲ ਚੜ੍ਹ ਕੇ ਆਇਆ ਸੀਗਾ, ਕਦੀ ਬਾਬਰ ਆਇਆ, ਕਦੀ ਕੋਈ ਆਇਆ, ਕਦੀ ਕੋਈ ਆਇਆ, ਲੋਕੀ ਕਿਆ ਕਰਨਗੇ ਵੀ ਇੱਕ ਬਾਦਲ ਵੀ ਹੁੰਦਾ ਸੀਗਾ, ਉਹਨੇ ਵੀ ਮੱਥਾ ਲਾਇਆ ਸੀਗਾ।
ਹੂੰ ਇੱਕ ਇੱਦਾਂ ਬੰਦੇ ਮੈਂ ਰੀਲ ਦੇਖੀ ਸੀ, ਉਹ ਕਹਿੰਦੇ ਵੀ ਡਾਇਨਾਸੌਰ ਆ ਸਕਦੇ ਆ।
ਹਾਂਜੀ,
<laughs> ਤੇ ਉਹ ਇਦਾਂ ਨਹੀਂ ਵੀ ਸ਼ਾਇਦ ਕੀ ਫਿਊਚਰ 'ਚ ਜੇ ਕਿਤੇ ਚੰਗੀ ਕੋਈ ਲੀਡਰਸ਼ਿਪ ਆਵੇ, ਆ ਵੀ ਸਕਦੇ ਆ, ਐਡੀ ਕੋਈ ਗੱਲ ਨਹੀਂ।
ਕਿਉਂਕਿ ਨਹੀਂ ਦੇਖੋ, ਇਹਨਾਂ ਦੇ ਇਹਨਾਂ ਦੇ ਸਲਾਹਕਾਰ ਜਿਹੜੇ ਹੈਗੇ ਆ ਨਾ, ਉਹ ਬਹੁਤ ਜ਼ਿਆਦਾ ਜਾਣੀ ਕਿ ਸਿਆਣੇ ਨੇ, ਜਾਂ ਉਹ ਸੋਚਦੇ ਆ ਵੀ ਜੇ ਇੱਕ ਵਾਰੀ ਅਸੀਂ ਛੱਡ ਦਿੱਤਾ ਤਾਂ ਸਾਡੇ ਪੱਲੇ ਕੱਖ ਨਹੀਂ ਹੈਗਾ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਜਿਹੜੀ ਇਹਨਾਂ ਦੀ ਜਿਹਨਾਂ ਦੀ ਕੋਰ ਕਮੇਟੀ ਦੇ ਸਲਾਹ ਦਿੰਦੇ ਨੇ ਨਾ, ਉਹ ਬੰਦੇ ਕਿਸ ਮਿੱਟੀ ਦੇ ਨੇ, ਉਹ ਸਮਝ ਨਹੀਂ ਆ ਰਹੀ।
ਇੱਕ ਨਾ ਰਾਹਤ ਇੰਦੌਰੀ ਦਾ ਸ਼ੇਅਰ ਮੈਨੂੰ ਯਾਦ ਆਉਂਦਾ, ਕਹਿੰਦਾ ਜੇ ਕੁਰਸੀ ਹੀ ਹੈ, ਕੁਰਸੀ ਹੈ ਕੋਈ ਜਨਾਜ਼ਾ ਤੋਂ ਨਹੀਂ, ਇਹ ਕੁਰਸੀ ਹੀ ਹੈ ਇਹ ਕੋਈ ਜਨਾਜ਼ਾ ਤੋਂ ਨਹੀਂ, ਨਹੀਂ ਕੰਮ ਹੋਤਾ ਤਾਂ ਉਤਰ ਕਿਉਂ ਨਹੀਂ ਜਾਤੇ।
ਹੂੰ ਹੂੰ
ਬਈ ਇੱਥੇ ਇੱਦਾਂ ਥੋੜ੍ਹਾ ਕੋਈ ਜਨਾਜ਼ੇ ਬੰਦਾ, ਜਨਾਜ਼ਾ ਹੁੰਦਾ ਜਿੱਥੋਂ ਬੰਦਾ ਉਤਰ ਨਹੀਂ ਸਕਦਾ, ਵੀ ਬੰਦਾ ਲੈ ਪੈ ਗਿਆ ਲੰਮਾ ਜਿੱਥੇ ਪੈ ਗਿਆ, ਵੀ ਹੁਣ ਨਹੀਂ ਹੋ ਰਿਹਾ ਕੰਮ ਛੱਡੋ ਪਰੇ, ਕਿਸੇ ਹੋਰ ਨੂੰ ਦੇ ਦਿਓ, ਤੁਸੀਂ ਕੀ ਮਤਲਬ ਆਪਣੀ ਇੱਜ਼ਤ ਬਚਾ ਲਓ, ਰੱਖ ਲਓ ਨਾ।
ਉਤਰ ਨਹੀਂ ਸਕਦਾ। ਬਿਲਕੁਲ। ਯਾ
ਤੇ ਹੁਣ ਉਹ ਕਹਿੰਦੇ ਵੀ ਆਹ ਜਿਹੜਾ ਸਲੀਪਿੰਗ ਮੋਡ ਵਾਲਾ ਨਾ ਉਹਨਾਂ ਨੇ ਬਿਆਨ ਦਿੱਤਾ, ਮੈਨੂੰ ਇਸ ਗੱਲ ਤੇ ਤਾਂ ਬੜਾ ਹੈਰਾਨੀ ਵਾਲੀ ਗੱਲ।
ਜਿੱਧਰ ਜਿਸ ਤਰ੍ਹਾਂ ਇੱਕ ਮਜ਼ਾਕੀਆ ਤੌਰ ਤੇ ਕਹਿੰਦੇ ਹੁੰਦੇ, ਉਹ ਲਾ ਵੀ ਲੈਂਦੇ ਆ ਕਹਿੰਦੇ ਕੁਛ, ਤੇ ਉਦਾਂ ਦਾ ਵੀ ਹੋ ਸਕਦਾ ਕੁਛ।
ਨਹੀਂ ਉਹਦੇ ਬਾਰੇ ਚਲੋ ਆਪਾਂ ਹੁਣ ਕੀ ਕਹਿਣਾ, ਨਹੀਂ ਲੋਕ, ਹਾਂ ਲੋਕਾਂ ਦੀਆਂ ਗੱਲਾਂ ਤੇ ਚਲੋ ਚੱਲਦੇ ਆ, ਪਰ ਫਿਰ ਵੀ
ਜੇ ਹੁਣ ਲੋਕੀ ਕਹਿੰਦੇ ਆ ਜਿਸ ਤਰ੍ਹਾਂ ਗੱਲਾਂ ਬਾਤਾਂ ਸਾਰੇ ਸੁਣਦੇ ਆ, ਤੇ ਯਾਨੀ ਕਿ ਇੱਕ ਲੀਡਰ ਨੂੰ ਯਾਨੀ ਕਿ ਇੱਦਾਂ ਦਾ ਬਿਆਨ ਦਿੰਦੇ ਬਿਆਨ ਦਿੰਦੇ ਕੋਈ ਉਹ ਤਾਂ ਸ਼ੋਭਦੇ ਨਹੀਂ ਹੈਗੇ।
ਨਾ ਵੀ ਆਪਾਂ ਸਲੀਪਿੰਗ ਮੋਡ ਤੇ ਸੀਗੇ, ਹੁਣ ਆਪਾਂ ਫੁੱਲ ਫੇਸ ਨਾਲ ਵਾਪਸ ਆਵਾਂਗੇ।
ਹਾਂ,
ਤੇ ਮੈਂ ਵੀ ਬਲੇਮ ਜਿਹੜੇ ਆਪਣੇ ਤੇ ਵੈਸੇ ਲੈ ਲਏ ਸੀਗੇ, ਸੋ ਇਹ ਗੱਲਾਂ
ਯਾ ਯਾ ਤੇ ਇਸ ਕਰਕੇ ਵੀ ਬਲੇਮ ਲੈ ਲਏ ਤੇ ਬਾਅਦ ਚੇਤਾ ਆਇਆ ਵੀ ਮੈਂ ਕੀ ਕਰ ਬੈਠਾ, ਵੀ ਇਹ ਤਾਂ ਇੱਦਾਂ ਹੈ ਨਹੀਂ ਕਿ ਨਹੀਂ।
ਹੂੰ
ਕਾਫੀ ਯਾਨੀ ਕਿ ਬਚਕਾਨਾ ਜਿਹੀਆਂ ਹਰਕਤਾਂ ਕਰ ਰਹੇ ਨੇ ਅਕਾਲੀ ਦਲ ਵਾਲੇ।
ਹਾਂ ਉਹਨਾਂ ਨੂੰ ਸ਼ਾਇਦ ਲੱਗਦਾ ਸੀ ਵੀ ਆਪਾਂ ਮੰਨ ਲਵਾਂਗੇ ਗਲਤੀਆਂ ਤੇ ਉਸ ਤੋਂ ਬਾਅਦ ਸਾਰਾ ਕੁਝ ਡਨ ਹੋ ਜਾਊਗਾ, ਲੋਕ ਭੁੱਲ ਜਾਣਗੇ, ਦੁਬਾਰਾ ਆ ਜਾਣਗੇ, ਸੈਲਫ ਇੱਦਾਂ ਨਹੀਂ ਔਖਾ।
ਨਹੀਂ, ਭੁੱਲ ਤਾਂ ਸਕਦੇ ਆ, ਬਟ ਜੇ ਦੇਖੋ ਜਦੋਂ ਅਕਾਲ ਤਖਤ ਸਾਹਿਬ ਤੁਸੀਂ ਗਏ ਕਿਉਂ ਫਿਰ?
ਬਿਲਕੁਲ ਜੀ।
ਯਾਨੀ ਤੁਸੀਂ ਖਾਲੀ ਉਹਨੂੰ ਐਜ਼ ਅ ਟੂਲ ਵਰਤਦੇ ਆ ਇਹ ਗੱਲਾਂ।
ਹੂੰ ਹੂੰ ਹੂੰ
ਯਾਨੀ ਕਿ ਦੇਖੋ ਤੁਸੀਂ ਉਸ ਤਖਤ ਤੇ ਜਾ ਕੇ ਅੱਗੇ ਬੈਠ ਗਏ, ਵੀ ਉਹ ਇੱਕ ਸਧਾਰਨ ਚੀਜ਼ ਨਹੀਂ ਹੈਗੀ, ਉਹ ਉਹ ਗੁਰੂਆਂ ਵੱਲੋਂ ਬਣਾਇਆ ਹੋਇਆ ਤਖਤ ਹੈ ਉਹ। ਚਾਹੇ ਉੱਥੇ ਬੰਦੇ ਤੁਹਾਡੇ ਹੀ ਲਾਏ ਨੇ, ਪਰ ਪਿੱਛੇ ਇੱਕ ਸ਼ਕਤੀ ਉਹਦੇ ਵਿੱਚ ਕੰਮ ਕਰ ਜਾਂਦੀ ਹੈ ਕਈ ਵਾਰੀ।
ਹੂੰ ਬਿਲਕੁਲ
ਤੇ ਇਸ ਕਰਕੇ ਕੋਈ ਹਿਸਟਰੀ ਆਪਣੇ ਆਪ ਰਿਪੀਟ ਹੋ ਰਹੀ ਆ। ਇਸ ਇਹੀ ਉਮੀਦ ਕਰਾਂਗੇ ਵੀ ਇਹਨਾਂ ਨੂੰ ਵੀ ਰੱਬ ਸਮੱਤ ਬਖਸ਼ੇ ਤਾਂ ਜੋ ਇਸ ਤਰ੍ਹਾਂ ਦੀ ਹਰਕਤਾਂ ਕਰ ਰਹੇ ਨਾ ਕਰਨ ਇਹ।
ਬਿਲਕੁਲ ਜੀ।
ਤੇ ਸਾਡਾ ਅੱਜ ਦਾ ਜਿਹੜਾ ਸੈਗਮੈਂਟ ਹੈਗਾ ਆ, ਇਹ ਸਵਿਫਟ ਇਮੀਗ੍ਰੇਸ਼ਨ ਤੋਂ ਮੇਰਾ ਸਜਾਦ ਜੀ ਵੱਲੋਂ ਸਪਾਂਸਰ ਪ੍ਰੋਗਰਾਮ ਕੀਤਾ ਗਿਆ ਸੀ ਕਿ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਮੀਗ੍ਰੇਸ਼ਨ ਦੇ ਸੰਬੰਧੀ ਕੋਈ ਪ੍ਰੋਬਲਮ ਆ ਗਈ ਆ ਜਾਂ ਕੋਈ ਸਲਾਹ ਲੈਣੀ ਆ, ਤੁਸੀਂ ਨੀਚੇ ਆ ਰਹੇ ਨੰਬਰ 'ਤੇ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤੇ ਅੱਜ ਸਾਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਨਵੇਂ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਫਿਰ ਅਸੀਂ ਰੂਬਰੂ ਹੋਵਾਂਗੇ। ਉਦੋਂ ਤੱਕ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।